ਕਿੱਧਰ ਫਿਰਦੀਆਂ ਏ?
ਕੈਨੇਡਾ।
ਕਿੱਥੇ?
ਭਾਂਡੇ ਮਾਂਜਦੀ ਆ, ਕੀ ਤਕਲੀਫ ਹੈ?
ਫਿਰ ਤਾਂ ਕੈਨੇਡਾ ਕਿਵੇਂ ਗਏ ਤਾਂ ਫਿਰ ਕੈਨੇਡਾ ਫਿਰਦੀ ਆ।
ਕਿਉਂ ਮੈਂ ਨਹੀਂ ਕੈਨੇਡਾ ਜਾ ਸਕਦੀ?
ਤੂੰ ਬਾਪੂ ਨੂੰ ਪੁੱਛ ਕੇ ਗੇੜੇ ਟੱਪ ਜਾ।
ਬੀਪੀ ਜੀ ਪੁੱਛ ਕੇ ਗਏ ਜੀ ਟੱਪ ਜਾ, ਬਾਪੂ ਨੂੰ ਵਿੱਚ ਵਾੜਨਾ ਜ਼ਰੂਰੀ ਹੁੰਦਾ ਤੇਰਾ? ਤੂੰ ਤੜਕੇ ਵੀ ਮੇਰੀ ਚੁਗਲੀ ਲਾ ਗਿਆ, ਤੂੰ ਬਚ ਜਾ ਮੇਰੇ ਤੋਂ।
ਬਈ ਮੈਨੂੰ ਬਾਪੂ ਨੇ ਕਿਹਾ ਸੀਗਾ, ਕਹਿੰਦਾ ਪਤਾ ਕਰਕੇ ਆਇਆ ਕਰ।
ਪਤਾ ਕਰਕੇ ਅਗਰ ਤੂੰ ਬਾਡੀਗਾਰਡ ਨਹੀਂ ਹੈਗਾ ਮੇਰਾ, ਤੂੰ ਆਪ ਤਾਂ ਪੜ੍ਹ ਲੈ। ਆਹ ਸੱਤਵੀਂ ਚ ਫੇਲ ਹੋ ਗਿਆ ਤੀ, ਮੁੜ ਕੇ ਸਕੂਲ ਨਹੀਂ ਲਾਏ ਤੂੰ।
ਮੈਂ ਤਾਂ ਮੈਂ ਤਾਂ ਜਾਂਦਾ ਨਹੀਂ ਬਾਈ, ਮੈਂ ਤਾਂ ਮੈਂ ਕਿਹਾ ਫੋਨ ਦੀ ਬੈਟਰੀ ਵੱਧ ਰੱਖਿਆ ਕਰੀ, ਐਂ ਜ਼ਿਆਦਾ ਹੋਇਆ ਕਰੂਗਾ।
ਹਾਂ, ਕੈਨੇਡਾ ਜਾ ਕੇ ਵੀਡੀਓ ਕਾਲ ਜਾਇਆ ਕਰਿਆ ਕਰੂੰਗੀ। ਹਾਂ ਦੇਖੀ ਤੂੰ, ਤੂੰ ਪ੍ਰੀਤ ਨਾਲ ਵੀ ਵੱਡਾ ਫੋਨ ਲਾਉਂਗੀ, ਡੇਢ ਲੱਖ ਵਾਲਾ।
ਠੀਕ ਆ, ਉਦੋਂ ਵੱਡਾ ਲੈ ਲਈ ਤੂੰ ਫੋਨ ਚੱਕੀ ਵੱਡਾ।
ਲੈ ਲਈ, ਲੈ ਲੂੰਗੀ ਫਿਰ ਤੈਨੂੰ ਤਕਲੀਫ। ਮਾਂ ਆ ਦੇਖੀ, ਮੈਨੂੰ ਭਾਂਡੇ ਵੀ ਨਹੀਂ ਧੋਣ ਦਿੰਦਾ।
ਬਾਪੂ ਆ ਦੇਖ ਮੈਨੂੰ ਗਾਲ ਕੱਢਦੀ ਆ, ਪੁੱਠਾ ਬੋਲ।
ਤੇ ਕੀ ਗੱਲ ਕੱਢੀ ਐ ਵੇ ਤੈਨੂੰ ਮੈਂ ਦੱਸੀ?
ਫਿਰ ਮੈਂ ਤੈਨੂੰ ਪੁੱਠਾ ਕੀ ਬੋਲਿਆ?
ਕੀ ਪੁੱਠਾ ਬੋਲਿਆ? ਫਿਰ ਤੂੰ ਰੋ- ਵਗ ਜਾ ਉਰੋਂ ਉੱਠ ਕੇ।
ਤੂੰ ਵਗ ਜਾ ਉਰੇ,
ਕਿਉਂ ਵਗ ਜਾ? ਮੈਂ ਭਾਂਡੇ ਮਾਂਜ ਲੇਗਾ।
ਫਿਰ ਮੈਂ ਉਰੇ ਬੈਠੂਗਾ।
ਬੈਠੂੰਗਾ, ਉਹੀ ਸੜਿਆ ਹੋਇਆ ਚੰਬੜਾ ਰੱਖਿਆਗਾ ਦੋ ਕੌਡੀ ਦਾ।
ਦੋ ਗੋਡੀ ਦਾ।
ਕਿੱਥੋਂ ਆ ਗਿਆ ਇਹ ਮੇਰੇ ਕਿਸਮਤ 'ਚ?
ਹੁਣ ਮੈਂ ਜ- ਦੁਬਾਰੇ ਫੇਰ ਲਾਉਣਾ ਜਾ ਕੇ ਚੁਗਲੀ। ਤੂੰ ਬਗੇ ਤੂੰ ਬਗੇ ਜਾਈਂ ਕੱਲ ਨੂੰ ਉੱਥੇ।
ਤੂੰ ਲਾ ਦੇ ਜਿਹੜੀ ਲਾਉਣੀ ਹੈ। ਹਾਂ, ਮੈਂ ਤਾਂ ਹੁਣ ਵੀ ਕਹਿੰਦੀ ਆ, ਕੀ ਕਰ ਦੂਗਾ ਕੋਈ ਮੇਰਾ।
ਇਹੀ ਗੱਲ ਬਾਪੂ ਮੂਹਰੇ ਕਹੇਂਗੀ?
ਓਏ ਉਰੇ ਆ, ਉਰੇ ਆ,
ਹਾਂ,
ਉਰੇ ਬੈਠ। ਤੂੰ ਮੇਰਾ ਛੋਟਾ ਭਾਈ ਨਹੀਂ ਹੈਗਾ?
ਇੰਨਾ ਪਿਆਰ ਆ। ਗੱਲ ਦੱਸ।
ਹੈਗਾ ਕਿ ਨਾ?
ਹਾਂ ਹੈਗਾ, ਚੱਲ ਵਿੱਚੋਂ ਗੱਲ ਦੱਸ ਕੀ ਕਹਿਣਾ।
ਹੈਗਾ ਨਾ?
ਹਾਂ।
ਜਸ਼ਨ, ਤੇਰਾ ਜੀ ਨਹੀਂ ਕਰਦਾ ਓਏ? ਆ ਸੜੀਆਂ ਜਿਹੀ ਨਕਲੀ ਸ਼ਰਟਾਂ ਪਾਈ ਫਿਰਦਾ, ਐਲਵੀ ਦੇ ਪਾਇਆ ਕਰਾਂਗੇ, ਐਲਵੀ ਦੇ। ਸੁਣਿਆ ਵੀ ਹੈ ਕਦੇ?
ਨਾ ਨਾ ਬਾਈ, ਆਹੀ ਬਹੁਤਾ। ਬਾਪੂ ਨੂੰ ਪਤਾ ਲੱਗ ਜਾਣਾ, ਆਪਦੀ ਲੱਤ ਤੜਾਏਂਗੀ ਨਾਲੇ ਮੇਰੀ ਤੜਾ ਦੇਂਗੀ।
ਫੇਰ ਬਾਪੂ ਨੂੰ ਕਸੋੜ ਲੈਂਦਾ, ਬਾਪੂ ਤੋਂ ਬਿਨਾਂ ਕੋਈ ਗੱਲ ਵੀ ਕਰ ਲਿਆ ਕਰੋ। ਮੇਰੀ ਗੱਲ ਸੁਣ ਪੂਰੀ, ਪਿੰਡ ਵਾਲਿਆਂ ਨੂੰ ਮਚਾਇਆ ਕਰਾਂਗੇ, ਟੌਮੀ ਦੀਆਂ ਪਾਇਆ ਕਰਾਂਗੇ।
ਜਦੋਂ ਬਾਪੂ ਨੇ ਲੱਤ ਵੱਢੀ ਨਾ, ਫਿਰ ਵੀ ਪਿੰਡਾਂ ਨੇ ਆਪਾਂ ਮਚਾਇਆ ਕਰਾਂ ਵੀ ਤੁਹਾਡੇ ਤਾਂ ਲੱਤਾਂ ਹੈਗੀ ਨੀ, ਸਾਡੀ ਨਹੀਂ ਹੈਗੀ।
ਓ ਯਾਰ ਬਾਪੂ ਨੂੰ ਤਾਂ ਆਪਾਂ ਸਮਝਾ ਵੀ ਸਕਦੇ ਆ, ਤੂੰ ਸਿਆਣਾ ਕਿਉਂ ਨਹੀਂ ਬਣਦਾ ਹੁੰਦਾ? ਤੂੰ ਬਾਪੂ ਨਾਲ ਗੱਲ ਕਰ ਲੈ ਨਾ ਕਮਲਿਆ, ਪਹਿਲਾਂ ਤੂੰ ਵਗ ਜੀ।
ਲਾ ਬਾਪੂ ਦੇ ਸਿੰਗਾਂ ਨੂੰ ਹੱਥ ਫਿਰ ਤੂੰ
ਚੱਲ ਠੀਕ ਹੈ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਮੈਂ ਤਾਂ ਵਿਆਹ ਕਰਾ ਕੇ ਵੀ ਵਗ ਜੂ, ਮੈਂ ਤਾਂ ਪ੍ਰੀਤ ਲਈ ਜਾਊਗੀ।
ਸਿੱਧੀ ਬੱਖੀ 'ਚ ਮਾਰਦਾ ਸਿੰਗ।
ਰਹੇਗਾ ਤੂੰ ਐਡਾ ਕੋਲਾ ਹੋਇਆ ਕਰੂ ਤੇਰੇ ਲਵੇ ਐਡਾ, ਐ ਕਹਿ ਕਰੇਗਾ ਦਾਲ ਹੈਗੀ ਹੈ ਜੀ ਤੁਹਾਡੇ, ਤੁਹਾਡੇ ਸਬਜ਼ੀ ਹੈਗੀ ਐ, ਐ ਮੰਗਦਾ ਫਿਰਿਆ ਕਰੇਗਾ।
ਵੀਰੇ ਖੇਤੀ ਕਰਕੇ ਖਾਵਾਂਗੇ ਖੇਤੀ।
ਤੂੰ ਵਗ ਜਾ ਵੇ, ਦਸ ਕਿੱਲੇ ਦਾ ਮਾਲਕ ਹੈ ਨਾ ਤੂੰ।
ਮੱਚਦੀ ਐ ਤੂੰ, ਮੱਚਦੀ।
ਹਾਂ ਵਗ ਜਾ, ਕੁਛ ਨਹੀਂ ਕਰ ਸਕਦਾ ਜ਼ਿੰਦਗੀ 'ਚ, ਮਰੇਗਾ ਪਰਾਂ।
ਤੈਨੂੰ ਤੈਨੂੰ ਆਏ ਆ ਵੀ ਉਰੇ ਕਿ ਸਾਨੂੰ ਇੱਥੇ ਰੱਖ ਦੇਂ, ਤੇਰਾ ਵਿਆਹ ਕਰ ਦਾਂਗੇ, ਤੋਰ ਦਾਂਗੇ ਤੈਨੂੰ।
ਚੰਗਾ ਕੋਈ ਨਾ, ਤੈਨੂੰ ਮੈਂ ਜਾ ਕੇ ਦਿਖਾਉਂਗੀ ਫਿਰ।
ਆ ਦੇਖ, ਇੱਕ ਆਡੀ ਆ ਖੜੀ, ਇੱਕ ਜੀ ਵੈਗਨ ਉਹ ਖੜੀ ਆ।
ਜਾ ਵਗ ਜਾ, ਵੱਡੇ ਜੀ ਵੈਗਨ ਵਾਲੇ। ਕੀ ਕਰਾਂ ਹੁਣ, ਇੰਨਾ ਵਧੀਆ ਮੌਕਾ ਮਿਲਿਆ, ਕੁਛ ਨਾ ਕੁਛ ਤਾਂ ਕਰਨੀ ਪੈਣਾ ਹੈ।
ਲਵਪ੍ਰੀਤ, ਲੈ ਆ ਬੈਠੀ ਹੈਗੀ ਇਹ ਕੁੜੀ, ਕਿਵੇਂ ਡਰੀ ਹੈਗੀ ਦੇਖੀ।
ਡਰਾਈ ਦਿੰਦੀ ਐ।
ਕੀ ਹੋ ਗਿਆ?
ਤੂੰ ਪੰਜਾਬੀ ਚ ਬੋਲ ਮਾਰ ਲੈ। ਬਹਿ ਜਾ।
ਪੰਜਾਬੀ 'ਚ ਤਾਂ ਮਾਰਿਆ ਸੀ, ਤੂੰ ਹੀ ਸੋਚਾਂ 'ਚ ਡੁੱਬ ਰਹੀ ਹੈਗੀ। ਕੀ ਹੋ ਗਿਆ
ਇੰਨਾ ਸੋਹਣਾ ਸੁਪਨਾ ਆ ਰਿਹਾ ਸੀ, ਸੌਣ ਲੱਗੇ ਜਾਗਦੇ।
ਹੈ? ਇਹੋ ਜਿਹਾ ਕਿਹਾ ਜਿਹਾ ਸੁਪਨਾ ਸੀ ਜਿਹੜਾ ਜਾਗਦੀ ਨੂੰ ਹੀ ਆ ਗਿਆ?
ਸੁਪਨਾ ਤਾਂ ਬਸ ਪੁੱਛੇ ਨਾ ਜੱਸੀ, ਜੇ ਕਿਤੇ ਤੂੰ ਦੋ ਸਕਿੰਟ ਹੋਰ ਨਾ ਨਾ ਮੈਨੂੰ ਹੱਥ ਲਾਉਂਦੀ, ਮੇਰਾ ਤਾਂ ਹੱਥ ਜਹਾਜ਼ ਦੀ ਟਾਕੀ ਨੂੰ ਪੈਣ ਵਾਲੀ ਸੀ। ਤੂੰ ਦੋ ਮਿੰਟ ਖੜ ਨਹੀਂ ਸਕਦੀ ਸੀ?
ਲੈ ਮੈਨੂੰ ਕੀ ਪਤਾ ਸੀ, ਤੂੰ ਸੁਪਨਾ ਦੱਸ ਦੇ ਕੀ ਸੀ।
ਦੱਸ ਤਾਂ ਦਿੱਤਾ ਤੈਨੂੰ ਵੀ ਜਹਾਜ਼ ਦੀ ਟਾਕੀ ਨੂੰ ਹੱਥ ਪੈਣ ਵਾਲੀ ਸੀ।
ਜਹਾਜ਼ ਵਾਲੀ ਟਾਕੀ ਨੂੰ ਹੱਥ ਪੈਣ ਵਾਲੀ ਸੀ। ਕਦੇ ਕਹਿ ਦਿੰਦੀ ਆ ਤੂੰ ਮੈਂ ਗਾਉਣ ਵਾਲੀ ਬਣੂੰਗੀ, ਕਦੇ ਕਹਿ ਦਿੰਦੀ ਆ ਡਾਕਟਰ ਨਹੀਂ ਬਣੂ, ਕਦੇ ਕੁਛ ਕਹਿ ਦਿੰਦੀ ਆ, ਕਦੇ ਕੁਛ ਕਹਿ ਦਿੰਦੀ। ਹੁਣ ਕਹਿੰਦੀ ਜਹਾਜ਼ ਨੂੰ ਹੱਥ ਪੈਣ ਵਾਲਾ ਸੀ।
ਨਹੀਂ ਫਿਰ ਡਾਕਟਰ ਨਹੀਂ ਆ, ਗਾਉਣ ਵਾਲੀ ਆ, ਕਿਹੜਾ ਜਹਾਜ਼ ਨਹੀਂ ਚੜਦੀਆਂ? ਸਾਰਾ ਕੁਝ ਇਕੱਠੇ ਕਰੂੰ, ਤੂੰ ਦੇਖਦੀ ਜਾਈਂ।
ਮੈਨੂੰ ਨੀ ਕੁਛ ਸਮਝ ਆਉਂਦਾ। ਚੰਗਾ ਮੈਨੂੰ ਐਂ ਦੱਸ, ਮੈਨੂੰ ਸੈਂਟੈਂਸ ਨਹੀਂ ਸਮਝ ਆਉਂਦਾ ਸੀ, ਭੈਣ ਬਣ ਕੇ ਦੱਸ ਦੇ ਮਾੜਾ ਜਿਹਾ।
ਇਹ ਪੜ੍ਹਾਈਆਂ ਪੜੂਈਆਂ 'ਚ ਕੀ ਰੱਖਿਆ, ਇਹਨੂੰ ਛੱਡ ਦੇ, ਤੂੰ ਬਾਹਰ ਵਗ ਜਾ। ਕੀ ਐ ਇਹਨਾਂ 'ਚ ਪੜ੍ਹਾਈਆਂ 'ਚ? ਲੋਕ ਪੜ੍ਹੇ ਫਿਰਦੇ ਨੇ, ਨੌਕਰੀ ਨਹੀਂ ਮਿਲਦੀ ਹੋਰ ਨਹੀਂ ਕਿਸੇ ਨੂੰ।
ਨਾ ਜਿਹੇ ਜਿਹੇ ਤੂੰ ਗੱਲਾਂ
ਆਪਾਂ ਦੋਵੇਂ ਕੈਨੇਡਾ ਚਾਵਾਂਗੇ ਹੁਣ ਬੋਲੀਏ।
ਪਹਿਲਾਂ ਮੈਨੂੰ ਐਂ ਤਾਂ ਦੱਸ ਦੇ, ਤੇਰਾ ਪਾਪਾ ਤੋਰ ਦੂਗਾ ਕੈਨੇਡਾ? ਗੱਲਾਂ ਤੂੰ ਐਡੀ ਐਡੀਆਂ ਮਾਰਨ ਲੱਗ ਰਹੀ ਜਿਵੇਂ ਤੇਰਾ ਪਾਪਾ ਹੁਣੇ ਜਹਾਜ਼ ਚੜ੍ਹਨ ਨੂੰ ਫਿਰਦਾ ਹੋਵੇ ਤੈਨੂੰ।
ਮੇਰਾ ਪਾਪਾ ਤਾਂ ਮੰਨ ਜੂਗਾ। ਗੱਲ ਕਰ ਜੱਸੀ, ਇਹ ਮੇਰੇ ਪਾਪਾ ਹਮੇਸ਼ਾ ਕਹਿੰਦਾ ਹੁੰਦਾ, ਜਿਵੇਂ ਜੱਸੀ ਕਰੂਗੀ ਤੂੰ ਉਵੇਂ ਹੀ ਕਰਨਾ, ਜਿੱਥੇ ਜੱਸੀ ਜਾਊਗੀ ਉੱਥੇ ਹੀ ਜਾਣਾ।
ਮਨ ਹੂੰ
ਦੇਖ ਆਪਣੇ ਸਕੂਲ 'ਚ ਕਿੰਨੇ ਫੰਕਸ਼ਨ ਹੁੰਦੇ ਨੇ, ਜੇ ਤੂੰ ਪਾਰਟਿਸਿਪੇਟ ਕਰਦੀ ਹੈ ਤਾਂ ਮੈਨੂੰ ਕਰਨ ਦਿੰਦੇ ਨੇ।
ਅੱਛਾ,
ਜੱਸੀ ਜੇ ਤੂੰ ਐਂ ਕਹਦੇ ਵੀ ਮੈਂ ਤਾਂ ਚਾਚਾ ਕੈਨੇਡਾ ਜਾਣ ਦਾ ਸੁਪਨਾ ਹੈ, ਕੀ ਪਤਾ ਆਪਣਾ ਇਕੱਠੇ ਹੀ ਪੂਰਾ ਹੋ ਜੇ। ਪ੍ਰੀਤ ਤੇ ਇਸ਼ੂ ਜਾ ਰਹੇ ਨੇ ਇੱਕ ਮਹੀਨੇ ਨੂੰ, ਉਹਦੇ ਮੰਮੀ ਡੈਡੀ ਨੇ ਬੁਲਾਇਆ ਉਹਨਾਂ ਨੂੰ।
ਮੈਂ ਨਹੀਂ ਜਾਂਦੀ ਕੈਨੇਡਾ ਕਨੂਡਾ, ਤੂੰ ਹੀ ਵਗ ਜਾ। ਮੈਂ ਤਾਂ ਉਰੇ ਲੱਗੂ ਪੜ ਕੇ ਕਾਸੇ ਤੇ। ਹਾਂ
ਆ ਲੈ ਜਾ ਫਿਰ ਆਪਦੀ, ਜਾ ਜਿੱਥੇ ਪੜਨ ਲੱਗੇਗੀ ਨਾ ਉਸ ਤੋਂ ਪੜ੍ਹਿਆ ਆਪਦਾ, ਮੈਥੋਂ ਨੂੰ ਪੜ੍ਹ ਜਾਂਦੀ।
ਲੈ ਤੂੰ ਇੱਕ ਮਿੰਟ 'ਚ ਗੁੱਸਾ ਕਰ ਗਈ। ਚੰਗਾ ਮੈਂ ਵਗ ਜੂ ਕੈਨੇਡਾ, ਚੰਗਾ ਵਗ ਜੂ।
ਬਗਜੂ ਨਹੀਂ, ਤੂੰ ਮੇਰੇ ਡੈਡੀ ਨਾਲ ਗੱਲ ਕਰ ਲੈ ਭੈਣ ਬਣ ਕੇ।
ਹਾਂ ਅੱਛਾ, ਹੁਣ ਤੂੰ ਮੈਨੂੰ ਮਤਲਬ ਮਰਵਾਉਣ ਨੂੰ ਫਿਰਦੀ ਐ ਤੇਰੇ ਪਾਪੇ ਤੋਂ।
ਹੋਰ ਨਹੀਂ ਤਾਂ ਫਿਰ ਮੈਂ ਪਾਪੇ ਨੂੰ ਵੀ ਦੱਸ ਦੂੰ ਉਹੀ ਗੱਲ ਤੇਰੀ ਜਿਹੜੀ ਮੇਰੀ ਮੰਮੀ ਨੇ ਦੱਸੀ ਐ,
ਕਿਹੜੀ ਦੱਸ ਦੇ ਹੁਣ।
ਉਹੀ
ਉਹੀ ਕਿਹੜੀ?
ਵੀ ਤੇਰੀ ਕਾਲਜ 'ਚ ਕਿਸੇ ਮੁੰਡੇ ਨਾਲ ਗੱਲ ਐ। ਮੈਂ ਮੂੰਹ ਚੋਂ ਨਿਕਲ ਗਿਆ, ਮੈਂ ਕੀ ਕਰਾਂ?
ਤੂੰ ਦੱਸ ਤਾਂ ਦੀ ਬੀਬੀ ਨੂੰ। ਨਾ ਤੈਨੂੰ ਸ਼ਰਮ ਨਹੀਂ ਆਈ ਹੈਗੀ ਦੱਸਦੀ ਨੂੰ ਮਾੜੀ ਮੋਟੀ?
ਲੈ ਸ਼ਰਮ ਦੀ ਕੀ ਗੱਲ ਐ, ਮੇਰੇ ਮੂੰਹ ਚੋਂ ਨਿਕਲ ਗਿਆ, ਮੈਂ ਕਹਿਤਾ।
ਅੱਗੇ ਨਿਕਲ ਗਿਆ। ਅੱਛਾ ਇਹ ਮੂੰਹ ਚੋਂ ਨਿਕਲਦਾ ਹੁੰਦਾ ਫਿਰ?
ਆਪਣੇ ਤਾਂ ਬਾਈ ਐਂ ਨਿਕਲਦਾ ਹੁੰਦਾ ਮੂੰਹ ਚੋਂ। ਹੁਣ ਮੇਰੀ ਮਾਂ ਦੇ ਸਾਹਮਣੇ ਨਿਕਲ ਗਿਆ ਮੂੰਹ ਚੋਂ, ਫਿਰ ਐ ਨਹੀਂ ਪਤਾ ਮੇਰੇ ਪਾਪੇ ਸਾਹਮਣੇ ਨਿਕਲ ਜੇ। ਆਪਦਾ ਬਚਾ ਬਚੂ ਪਹਿਲਾਂ ਹੀ ਕਰ ਲੈ, ਆਪਾਂ ਤਾਂ ਸੱਚ ਬੋਲਣ ਲੱਗੇ ਦੇਰ ਨਹੀਂ ਲਾਉਂਦੇ ਹੁੰਦੇ।
ਅੱਛਾ ਜਿਵੇਂ ਤੇਰੇ ਮੂੰਹ ਚੋਂ ਨਿਕਲ ਗਿਆ ਨਾ, ਹੁਣ ਮੇਰੇ ਮੂੰਹ ਚੋਂ ਵੀ ਨਿਕਲੂ ਫਿਰ। ਤੂੰ ਦੱਸ ਕੇ ਦੇਖੀ ਤੇਰੇ ਪਾਪੇ ਨੂੰ।
ਕੀ ਨਿਕਲੂ ਤੇਰੇ ਮੂੰਹ ਚੋਂ? ਮੇਰੀ ਕਿਹੜਾ ਤੇਰੇ ਵਾਂਗੂ ਕਿਸੇ ਮੁੰਡੇ ਨਾਲ ਗੱਲ ਐ?
ਲੈ ਜੇ ਗੱਲ ਨਹੀਂ ਹੈਗੀ, ਪਿੱਛੇ ਪਿੱਛੇ ਤਾਂ ਫਿਰਦਾ, ਮੈਂ ਉਹ ਦੱਸੂੰਗੀ।
ਫਿਰ ਪਿੱਛੇ ਪਿੱਛੇ ਫਿਰੀ ਜਾਵੇ, ਪਿੱਛੇ ਤਾਂ ਬਹੁਤ ਫਿਰਦੇ ਨੇ।
ਕੋਈ ਨਾ।
ਹਾਂ, ਮੈਂ ਤਾਂ ਨਹੀਂ ਗਲਤ ਫਿਰ। ਇਹ ਭੈਣ ਬਣ ਕੇ ਪਿੱਛੇ ਪਿੱਛੇ ਫਿਰਨ ਵਾਲੀ ਗੱਲ ਵੀ ਨਾ ਦੱਸਦੀ ਅੜੀਏ, ਮੈਨੂੰ ਤਾਂ ਕਾਲਜ ਨਹੀਂ ਜਾਣ ਦੇਣਾ।
ਨਾ। ਦੱਸੂਗੀ ਮੈਂ ਤਾਂ। ਨਾ ਤੂੰ ਆਪਦੀ ਬੀਬੀ ਨੂੰ ਕਿਵੇਂ ਦੱਸਿਆ?
ਹੁਣ ਮੂੰਹ ਚੋਂ ਨਿਕਲ ਗਿਆ।
ਨਾ ਹੁਣ ਮੈਨੂੰ ਸ਼ਰਮ ਨਹੀਂ ਆਊਗੀ ਤੇ ਬੀਬੀ ਮੂਹਰੇ ਜਾਂਦੇ ਹੋਏ ਉਹਦੇ ਨਾਲ ਨਜ਼ਰਾਂ ਕਿਵੇਂ ਮਿਲਾਉਂਗੀ ਮੈਂ?
ਇਹ ਮੇਰੀ ਨਜ਼ਰਾਂ ਮਿਲਾਉਣ ਨੂੰ ਤੂੰ ਆ ਗਈ ਹੇਮਾ ਮਾਲਨੀ। ਮੇਰੀ ਮਾਂ ਦੀ ਸੋਚ ਪਤਾ ਕਿੰਨੀ ਖੁੱਲੀ ਐ, ਕੁਛ ਨਹੀਂ ਕਹਿੰਦੀ ਉਹ। ਨਾਲੇ ਤੇਰੇ ਤਾਂ ਕਿਸਮਤ ਚੰਗੀ ਐ, ਤੂੰ ਜਿਹੜੇ ਮੁੰਡੇ ਨੂੰ ਪਸੰਦ ਕਰੇਂਗੀ ਤੇਰਾ ਉੱਥੇ ਹੀ ਵਿਆਹ ਹੋ ਜੂ।
ਹਾਂ ਇਹ ਉਹ ਤਾਂ ਮੇਰੀ ਕਿਸਮਤ ਬਾਹਲੀ ਚੰਗੀ ਹੈਗੀ, ਮੈਂ ਤਾਂ ਉਸੇ ਨਾਲ ਵਿਆਹ ਕਰਵਾਉਂਗੀ। ਨਾਲੇ ਸਾਡੇ ਘਰ ਦੇ ਤਾਂ ਮੰਨ ਵੀ ਜਾਣਗੇ। ਮੈਂ ਤਾਂ ਹੁਣ ਗੱਲ ਕਰੂੰ ਮੇਰੀ ਬੀਬੀ ਤੇ ਪਾਪੇ ਕੋਲੇ।
ਅੱਛਾ, ਜੇ ਤੇਰੇ ਗੱਲ ਕਰਨ ਤੋਂ ਪਹਿਲਾਂ ਹੀ ਮੇਰੇ ਮੂੰਹ ਚੋਂ ਨਿਕਲ ਗਿਆ ਤੇਰੇ ਘਰ ਦੇ ਸਾਹਮਣੇ।
ਫਿਰ ਤੇਰੀ ਗੁੱਤਨੀ ਪੱਟੀ ਲੈ ਦੇਖੀ ਤੂੰ।
ਮਜ਼ਾਕ ਕਰਦੀ ਆ, ਐਂ ਕਿਹੜਾ ਮੈਂ ਬੋਲੀ ਆ। ਚੱਲ ਤੂੰ ਕੰਮ ਦੱਸ ਕੀ ਸੀ,
ਹੋਰ ਕੋਈ ਕੰਮ ਨਹੀਂ ਸੀ, ਆ ਪੁੱਛਣ ਆਈ ਸੀ। ਜੇ ਤਾਂ ਦੱਸਣਾ ਦੱਸ ਦੇ, ਨਹੀਂ ਮੈਂ ਜਾਨੀ ਆ।
ਪੁੱਛ ਲੈ।
ਆ ਨਹੀਂ ਸਮਝ ਆਉਂਦਾ ਸੀ ਮੇਰੇ, ਕੱਲ ਨੂੰ ਮਾਂ ਛਿੱਤਰ ਪੈਣਗੇ।
ਇਹ ਕੱਲ ਨੂੰ ਛਿੱਤਰ ਕਿੱਥੇ ਪੈਣਗੇ, ਐਤਵਾਰ ਹੈ ਕੱਲ ਨੂੰ।
ਉਹ ਹਾਂ ਸੱਚ, ਫਿਰ ਉਦੋਂ ਅਗਲੇ ਦਿਨ ਤਾਂ ਜਾਵਾਂਗੀ।
ਥੋਬੜ ਜੀਏ। ਕੀ ਨਹੀਂ ਸਮਝ ਆ ਰਿਹਾ ਤੈਨੂੰ ਇਹਨਾਂ ਚੋਂ?
ਆ ਆ ਨੇ।
ਦੇਖੀ ਲੈ, he did not go to school yesterday. ਇਹਦੀ ਪੰਜਾਬੀ ਹੈ, ਉਹਦਾ ਸਕੂਲ ਜਾਣ ਦਾ ਦਿਲ ਦਿਲ ਨਹੀਂ ਕਰਦਾ।
ਹੈਂ, ਇਹ ਚ ਦਿਲ ਨਾ ਕਰਨਾ ਕਿੱਥੋਂ ਆ ਗਿਆ?
ਰਹਿ ਗਈ ਨਾ ਉਹੀ ਨਲਾਇਕ ਦੇ ਨਲਾਇਕ, ਧੱਕੇ ਨਾਲੇ ਬੀਏ ਚ ਵਾੜਤੀ ਤੂੰ ਤਾਂ। ਆ ਵਾਈ ਈ ਐਸ ਜੈਸਟਰਡੇ, ਯੈਸਟਰਡੇ ਦਾ ਮਤਲਬ ਇਹ ਹੁੰਦਾ ਹੈ, ਦਿਲ ਨਾ ਕਰਨਾ।
ਮੈਨੂੰ ਨਹੀਂ ਪਤਾ।
ਲੈ ਮੈਨੂੰ ਨਹੀਂ ਪਤਾ, ਮੈਨੂੰ ਤਾਂ ਪਤਾ, ਫਿਰ ਮੈਂ ਸਮਝਾਉਣ ਤਾਂ ਲੱਗ ਰਹੀ ਆ। ਹੀ did,
ਉਹ ਤਾਂ heart ਹੁੰਦਾ, ਦਿਲ ਤਾਂ ਹਾਰਟ ਹੁੰਦਾ।
ਉਹ ਯਾਰ ਕੱਲਾ ਦਿਲ ਹਾਰਟ ਹੁੰਦਾ, ਦਿਲ ਨਾ ਕਰਨਾ ਯੈਸਟਰਡੇ ਹੁੰਦਾ ਹੈ।
ਹਾਂ ਅੱਛਾ,
ਹਾਂ, ਅੰਗਰੇਜ਼ੀ ਵਾਲੀ ਮੈਡਮ ਮਗਰ ਨਾ ਲੱਗ ਜੀ, ਉਹ ਕਿੰਨਾ ਕੁ ਪੜ੍ਹੀ ਲਿਖੀ ਹੈ, ਪੰਜ ਹਜ਼ਾਰ ਤੇ ਰੱਖੀ ਹੋਈ ਆ, ਉਹ ਮੈਨੂੰ ਰੱਖ ਲੈਣਗੇ ਅਗਲੇ ਸਾਲ।
ਇਹ ਫਿਰ ਤੂੰ ਲੱਗ ਜਾ ਨਾ, ਤੂੰ ਤਾਂ ਵਧੀਆ ਪੜਾਉਣੀ ਹੈਗੀ।
ਅਗਲਾ ਅਗਲਾ ਸਮਝਾਉਣੀ ਤੈਨੂੰ ਮੈਂ। He did not try to pass the, ਆ ਕੀ ਹੈ, ਐਗਜ਼ਾਮੀਨੇਸ਼ਨ, ਮਤਲਬ ਕਿ ਉਹ ਬਾਰ੍ਹਵੀਂ ਚੋਂ ਪਾਸ ਨਹੀਂ ਹੋਇਆ। ਲੈ ਫੜ,
ਹੈ, ਇਹ ਚ ਬਾਰ੍ਹਵੀਂ ਕਿੱਧਰੋਂ ਆ ਗਈ ਹੁਣ? ਉਹ ਤਾਂ ਪਲੱਸ ਟੂ ਹੁੰਦੀ ਐ।
ਰਹਿ ਗਈ ਨਾ ਉਹੀ ਬੁੱਝ ਦਿਮਾਗ ਦੀ। ਹਲੇ ਕਹਿੰਦੀ ਮੈਂ ਵੀ ਵਗ ਜੂ ਕੈਨੇਡਾ। ਤੂੰ ਤਾਂ ਅੰਗਰੇਜ਼ਾਂ ਨੂੰ ਘੁਮਾਈ ਖੜੀ ਆ ਉੱਥੇ ਗੇੜੇ ਕੈਨੇਡਾ ਦੇ। ਐਗਜ਼ਾਮੀ ਐਗਜ਼ਾਮੀਨੇਸ਼ਨ ਹੈ ਜਿਹੜਾ, ਇਹਦਾ ਮਤਲਬ ਪਲੱਸ ਟੂ ਹੁੰਦਾ ਹੈ, ਬਾਰ੍ਹਵੀਂ।
ਅੱਛਾ
ਮਤਲਬ ਉਹਦਾ ਬਾਰ੍ਹਵੀਂ ਕਰਨ ਦਾ ਜੀ ਨਹੀਂ ਕਰਦਾ।
ਅੱਛਾ, ਠੀਕ ਹੈ ਵੈਸੇ।
ਬਸ ਆਹੀ ਪੁੱਛਣਾ ਸੀ।
ਹਾਂ,
ਠੀਕ ਹੈ, ਇਹ ਹੁਣ ਕੈਨੇਡਾ ਵਾਲੀ ਗੱਲ ਤਾਂ ਕਰ ਲੈ ਮੇਰੇ ਪਾਪੇ ਨਾਲ।
ਹੋਰ ਤੇਰੇ ਪਾਪਾ ਕਿੱਥੇ ਐ?
ਅੰਦਰ ਹੀ ਹੈ।
ਗੁੱਤਨੀ ਫੜ ਕੇ ਤੋਰੂਗਾ ਮੈਨੂੰ ਬਾਹਰ ਜੇ ਮੈਂ ਗੱਲ ਕਰ ਵੀ ਲਈ।
ਚੱਲ ਨਾ ਕਰ ਫਿਰ, ਕੱਲ ਨੂੰ ਨਾ ਕਹੀਂ ਮੇਰੇ ਮੂੰਹ ਚੋਂ ਗੱਲ ਨਿਕਲ ਗਈ ਕੋਈ।
ਹਾਂ ਲੈ ਦੇ ਕੇ ਤੂੰ ਡਰਾਬੇ ਦੇਈ ਜਾਂਦੀ ਆ ਮੈਨੂੰ ਯਾਰ।
ਡਰਾਬੇ ਦੀ ਕਿਹੜੀ ਗੱਲ ਹੈ ਹੁਣ, ਜਦੋਂ ਮੇਰੇ ਘਰ ਦੇ ਮੰਨਦੀ ਤੇਰੀ ਨੂੰ ਮੈਂ ਕੀ ਕਰਾਂ, ਨਾ ਜਨਮ ਲੈਂਦੀ ਦੁਨੀਆ ਤੇ। ਉਹਦੀ ਕਹਿ ਦਿੰਦੇ ਨੇ ਜੱਸੀ ਵਾਂਗੂ ਰਿਹਾ ਕਰ।
ਲੈ
ਜਾ ਭੱਗ ਜਾ ਚੰਗਾ,
ਨਾ ਗੱਲ ਕਰ ਲੈਣੀ ਆ, ਚੱਲ ਆ ਜਾ।
ਮਰਜ਼ੀ ਹੈ ਤੇਰੀ। ਪੱਕਾ ਤੂੰ ਜਾ ਕੱਲੀ, ਮੈਂ ਤੇਰੇ ਮਗਰੇ ਆਉਣੀ ਆ।
ਹੂੰ ਕੱਲੀ ਹੈ, ਮੇਰੇ ਨਾਲ ਚੱਲ ਬਈ, ਕੱਲੀ ਕੁੱਲੀ ਨੀ ਮੈਂ ਜਾਂਦੀ ਹੈਗੀ।
ਨਾਲ ਨੂੰ ਨਹੀਂ ਆਂਦੀ ਫਿਰ ਮੈਂ।
ਨਾਲ ਤਾਂ ਤੂੰ ਡਰਦੀ ਹੈਗੀ,
ਮੈਂ ਤਾਂ ਡਰਦੀ ਆ, ਮੇਰੇ ਪਾਪਾ, ਮੈਂ ਡਰੂੰਗੀ।
ਨਾਲ ਕੈਨੇਡਾ ਜਾਣ ਨੂੰ ਫਿਰਦੀ ਆ ਫਿਰ।
ਕੈਨੇਡਾ ਵੀ ਜਾਊਂਗੀ।
ਅੱਛਾ, ਮਰਵਾਉਣਾ ਮੈਨੂੰ ਐ ਫਿਰ।
ਹੂੰ ਕੱਲ ਨੂੰ ਅੱਜ ਚੱਲ ਐਤਵਾਰ ਨੂੰ,
ਅੱਛਾ
ਕੱਲ ਨੂੰ ਗੱਲ ਕਰ ਜੀ।
ਹੂੰ ਕੱਲ ਨੂੰ ਚੰਗਾ ਦਿਨ ਆ ਨਾ, ਕੱਲ ਨੂੰ ਆ ਜਾਊਂਗੀ।
ਹਾਂ ਚੰਗਾ, ਭੱਜ ਜਾ ਉਰੋਂ।
ਚੱਲ ਚੰਗਾ।
ਚਾਹ ਪੀ ਜੀ?
ਨਾ ਨਾ ਬਸ।
ਦੋ ਲੈਣਾ ਅੰਗਰੇਜ਼ੀ ਦੇ ਨੇ, ਉਹੀ ਨਹੀਂ ਆਉਂਦੀਆਂ। ਨਾਲੇ ਸਾਰਾ ਦਿਨ ਉਹ ਮੈਡਮ ਜੀ ਅੱਡ ਗੱਲ ਤੇ ਪੜਾਈ ਜਾਂਦੀ ਹੈ ਇਹਨਾਂ ਨੂੰ, ਤਾਂ ਹੀ ਤਾਂ ਮੈਂ ਮੈਡਮ ਮਗਰ ਲੱਗਦੀ ਨਹੀਂ। ਮੈਂ ਤਾਂ ਹੁਣ ਕੈਨੇਡਾ ਜਾ ਕੇ ਪੜੂੰਗੀ ਬਸ, ਦੇਖੀ ਅੰਗਰੇਜ਼ਾਂ ਨੂੰ ਉਂਗਲਾਂ ਤੇ ਨਚਾਇਆ ਕਰੂੰਗੀ, ਨਾਲ ਅੰਗਰੇਜ਼ੀ 'ਚ ਗੱਲ ਕਰਿਆ ਕਰੂੰਗੀ। She want to go Canada.
ਹਾਂ ਭੈਣੇ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੈ? ਹਾਂ, ਵਧੀਆ ਵਧੀਆ ਵਧੀਆ। ਹਾਂ, ਲਵਪ੍ਰੀਤ ਵਾਸਤੇ ਠੀਕ ਹੈ। ਕੀ ਕੁਛ ਹੈਗਾ, ਪਹਿਲਾਂ ਐਂ ਦੱਸ ਮੈਨੂੰ। ਠੀਕ ਹੈ, ਸੱਤ ਕਿੱਲੇ ਵਾਹਣਾ ਹੈ। ਠੀਕ ਹੈ। ਓਏ ਨਹੀਂ ਨਹੀਂ, ਗਾਹਾਂ ਪੜ੍ਹਾਈਆਂ ਤੋਂ ਦੱਸ ਕੀ ਗਾਹ ਗਾਹੁਣਾਗਾ। ਤੂੰ ਤਾਂ ਮੈਨੂੰ ਐਂ ਦੱਸ ਵੀ ਉਹਨਾਂ ਦੇ ਮੱਝਾਂ ਕਿੰਨੀਆਂ ਨੇ ਤੇ ਕੀ ਖੇਤੀ ਆਪ ਕਰਦੇ ਆ, ਕੀ ਗੱਲਬਾਤ ਕਰਦੇ ਨੇ। ਹਾਂ, ਉਹ ਦੇਖ ਲਈ ਜ਼ਰੂਰ। ਕੋਈ ਨਾ, ਫਿਰ ਦੇਖ ਲਾਂਗੇ ਆਪਾਂ, ਬਣਾ ਲਾਂਗੇ ਮਨ। ਆ ਜਾਊਂਗਾ ਮੈਂ, ਫੋਨ ਕਰਕੇ ਦੇਖ ਲਾਂਗੇ। ਠੀਕ ਆ ਭੈਣੇ, ਚੰਗਾ।
ਕਿਹਦਾ ਫੋਨ ਸੀ?
ਭੈਣ ਦਾ ਸੀਗਾ ਫੋਨ ਤਾਂ।
ਕੀ ਕਹਿੰਦੀ ਸੀ?
ਕੀ ਕਹਿਣਾ ਸੀਗਾ, ਉਹਦਾ ਲਵਪ੍ਰੀਤ ਦੇ ਰਿਸ਼ਤੇ ਵਾਸਤੇ ਕਹਿੰਦੀ ਸੀ।
ਨਾ ਰਿਸ਼ਤੇ ਵਾਸਤੇ ਕਹਿੰਦੀ ਸੀ, ਉਹਨੂੰ ਪਤਾ ਨਹੀਂ ਵੀ ਲਵਪ੍ਰੀਤ ਤਾਂ ਹਜੇ ਪੜ੍ਹੀ ਜਾਂਦੀ ਹੈਗੀ।
ਕਿਉਂ, ਪਤੇ ਨੂੰ ਕਿ ਉੱਤੇ ਡਿੱਗਦੀ ਆ ਪੜ੍ਹਾਈ? ਉਹ ਤਾਂ ਰਿਸ਼ਤਾ ਦੇਖਣ ਵਾਸਤੇ ਕਹਿੰਦੀ ਆ, ਆ ਪੇਪਰਾਂ ਤੋਂ ਬਾਅਦ ਹੀ ਫਾਹਾ ਵੱਢਾਂਗੇ, ਪਹਿਲਾਂ ਨਹੀਂ ਕਰਦੇ ਰਿਸ਼ਤਾ।
ਲੈ ਉਹਨੂੰ ਪੜ੍ਹਾਈ ਆਦੀ ਪੂਰੀ ਕਰ ਲੈਂਦੇ, ਫੇਰ ਗੱਲ ਕਰੀ।
ਹਾਂ,
ਨਾਲੇ ਆਹ ਸੱਤ ਕਿੱਲੇ ਵਾਲੀ ਗੱਲ ਜਿਹੜੀ ਕਰੀ ਜਾਂਦੀ ਹੈਗੀ ਉਹ, ਤੈਨੂੰ ਇੰਨਾ ਪਤਾ ਵੀ ਸੱਤ ਕਿੱਲੇ ਵਾਲੇ ਸੱਤ ਲੱਖ ਰੁਪਏ ਲਵਾਉਣਗੇ, ਕਿੱਥੋਂ ਲਾ ਦੇਂਗਾ ਇਹਨੇ ਤੂੰ?
ਫੇਰ ਕੀ ਹੋ ਜਾਊਗਾ? ਉਧਰ ਤਾਂ ਬੜਾ ਚੌੜੀ ਹੋ ਕੇ ਕਹਿਤਾ ਸੀ ਚਾਲੀ ਲੱਖ ਰੁਪਇਆ ਲਾ ਦਾਂਗੇ, ਨਾਲੇ ਕੁਛ ਬਣਦਾ ਨਹੀਂ ਸੀ। ਇੱਧਰ ਸੱਤ ਲੱਖ ਲਾ ਕੇ ਰਿਸ਼ਤਾ ਦਾ ਬਣਦਾਗਾ, ਨਾਲੇ ਸੱਤ ਕਿੱਲੇ ਆਉਂਦੇ ਆ।
ਤੇ ਕਿਉਂ ਬਣਦਾ ਕਿਉਂ ਨਹੀਂ ਸੀਗਾ? ਬਥੇਰਾ ਕੁਝ ਬਣ ਜਾਂਦਾ ਸੀ, ਸਭ ਕੁਝ ਹੀ ਬਣਾ ਦੇਣਾ ਸੀ ਕੁੜੀ ਨੇ ਜਾ ਕੇ ਉੱਥੇ, ਜੇ ਤੂੰ ਮੰਨ ਜਾਂਦਾ। ਹੁਣ ਰਿਸ਼ਤੇ ਨੂੰ ਆ ਕੇ ਚੜ ਗਿਆ ਰਿਸ਼ਤਾ ਕਰਨਾ ਛੇਤੀ।
ਉਹ ਪਤਾ ਹੀ ਸੀ। ਹਾਂ ਹਾਂ, ਪਰ ਪਤਾ ਹੀ ਆ ਕੀ ਬਣਾ ਦੇਣਾ ਸੀ। ਆ ਦਾੜੀ ਦਾ ਬਾਲ ਬਾਲ ਤਾਂ ਭਰਾ ਖਲਿਆਰ ਦਿੰਦੀ, ਬਣਾ ਦਿੰਦੀ ਕੁਛ ਹੋਰ।
ਆਹੋ ਹਾਂ,
ਮਾਂ ਉਹ ਦੁੱਧ ਤਾਂ ਲਿਆਓ।
ਕੋਈ ਨਹੀਂ, ਲਿਆਉਣੇ ਆ ਦੁੱਧ।
ਲਿਆਉਣਾ ਦੁੱਧ ਮੈਂ, ਕੋਈ ਨਾ ਦੁੱਧ ਲਿਆ।
ਚੱਲ ਆ ਲੈ, ਰੋਟੀ ਖਾ ਲੈ ਅੰਦਰ। ਚੱਲ।
ਲੱਗ ਗਈ ਉਹਨਾਂ ਦੇ ਮਗਰੋਂ ਤਾਂ ਜਿਹੇ ਜਿਹੇ ਹੈਗੇ ਆ ਹੈਗੇ ਆ, ਹੁਣ ਆਪਦਾ ਤਾਂ ਨਹੀਂ ਉਹੇ ਜਿਹੇ ਬਣਨਾ। ਇਹੋ ਜਿਹਾ ਭਰਾ ਜਿਹਾ ਸੀਗਾ ਜਿਹੜਾ ਤੁਰ ਗਿਆ ਚੁੱਪ ਕਰਕੇ ਉਧਰ।
ਮਾਂ ਦੱਸ ਦੇ ਨਾ ਕੀ ਕਹਿੰਦਾ ਸੀ ਪਾਪਾ ਹਾੜੇ।
ਮੈਂ ਦੱਸਾਂ ਇੱਥੇ ਖੜੀਆਂ ਕੀ ਕਰਦੀ ਹੋ ਤੁਸੀਂ ਹੁਣ?
ਕੋਈ ਨਹੀਂ, ਆਉਣੀ ਆ, ਪਾ ਕੇ ਦਿੰਨੀ ਆ ਰੋਟੀ ਮੈਂ, ਚਲੋ ਅੰਦਰ।
ਪਾ ਕੇ ਦਿੰਦੀ ਆ ਪੂੜੇ।
ਹੋਣਾ ਕੀ ਹੈਗਾ ਆ, ਤੇਰੀ ਭੂਆ ਦਾ ਫੋਨ ਆਇਆ ਸੀ, ਤੇਰੇ ਰਿਸ਼ਤੇ ਦੀ ਗੱਲ ਕਰਦੀ ਸੀ।
ਮੇਰੇ ਰਿਸ਼ਤੇ ਦੀ ਕਿਵੇਂ?
ਕਿਵੇਂ ਕੀ, ਕਹਿੰਦੀ ਸੱਤ ਕਿੱਲੇ ਆਉਂਦੇ ਆ ਮੁੰਡੇ ਨੂੰ।
ਅੱਛਾ, ਮੇਰੇ ਵਿਆਹ ਕਰਾਉਣ ਵਾਸਤੇ?
ਤੇ ਹੋਰ ਹੋਰ ਕਾਹਦੇ ਵਾਸਤੇ?
ਮੈਂ ਨਹੀਂ ਕਰਾਉਂਦੀ ਕਰਾਉਂਦੀ ਹਾਲੇ ਵਿਆਹ ਵਿਊ। ਹੂੰ
ਤੇਰੇ ਕਹਿਣ ਨਾਲ ਕੁਛ ਨਹੀਂ ਹੋਣਾਗਾ। ਜੇ ਇਹਨੇ ਇੱਕ ਵਾਰੀ ਕਹਿੰਦਾ ਨਾ ਵੀ ਵਿਆਹ ਕਰਨਾ, ਤਾਂ ਹੁਣ ਕਰਨਾ ਹੀ ਹੈ।
ਲੈ ਹੁਣ ਤੁਸੀਂ ਮਾਂ ਮੁੱਕਰੀ ਜਾਂਦੇ, ਤੁਸੀਂ ਕਮਾਲ ਹੀ ਕਰਦੇ ਹੋ। ਮੇਰੇ ਤਾਂ ਹਾਲੇ ਪੜ੍ਹਾਈ ਵੀ ਨਹੀਂ ਪੂਰੀ ਹੋਈ ਨਾ ਤਾਂ ਤੂੰ ਮਾਮੇ ਨੂੰ ਬੁਲਾਉਣ ਚਾਹੁੰਦੀ ਐ। ਤੈਨੂੰ ਮੈਂ ਕੱਲ ਕਿਹਾ ਸੀ ਤੂੰ ਮਾਮੇ ਨੂੰ ਫੋਨ ਕਰ ਦੇ, ਨਾਲੇ ਤਾਂ ਕੈਨੇਡਾ ਵਾਲੀ ਗੱਲ ਕਰ ਲਾਂਗੇ, ਨਾਲੇ ਆ ਰਿਸ਼ਤੇ ਵਾਲੀ ਕਰ ਲਾਂਗੇ।
ਤੂੰ ਤਾਂ ਮੈਨੂੰ ਕਿਹਾ ਸੀ ਜੇ ਕਿਸੇ ਪਾਸੇ ਘਰੋਂ ਨਿਕਲੇ ਤਾਂ ਫੇਰ ਹੀ ਫੋਨ ਕਰਾਂ ਮੈਂ, ਜੇ ਹੁਣ ਉਹਦੇ ਸਾਹਮਣੇ ਫੋਨ ਕਰਦੀ ਆ ਫੇਰ ਮੇਰੇ ਗਲ ਪਊਗਾ ਇਹ।
ਪਰ ਪਾਪਾ ਕਿਹੜਾ ਫੋਨ ਘਰੇ ਰੱਖ ਕੇ ਜਾਂਦਾ ਹੈ? ਇਹ ਚਾਚੇ ਕੇ ਘਰੇ ਜਾ ਕੇ ਕਰਿਆ ਨਾ,
ਆਹੀ ਤਾਂ ਰੌਲਾ। ਹਮ, ਚਾਚੇ ਕੇ ਘਰੇ ਤਾਂ ਬੜਾ ਜਾਣ ਦਿੰਦਾ ਮੈਨੂੰ ਇਹ।
ਫਿਰ ਈਸ਼ੂ ਕੇ ਘਰੇ ਜਾ ਕੇ ਕਰਿਆ।
ਚੱਲ ਕੋਈ ਨਹੀਂ, ਤੂੰ ਰੋਟੀ ਪਾ ਕੇ ਫੜਾ ਤੇਰੇ ਪਿਓ ਨੂੰ, ਫਿਰ ਮੈਂ ਦੇਖਦੀ ਆਂ, ਕਰਦੀ ਆਂ ਫੋਨ।
ਮੈਂ ਮੂੰਹ ਨਹੀਂ ਫੜਾਉਂਦੀ ਹੈਗੀ ਮਾਂ, ਤੂੰ ਆਪ ਹੀ ਫੜਾ ਦੇ। ਸੌ ਤਨ ਕੋਚਾਂ ਕੱਢਦਾ ਹੈ। ਕਦੇ ਕਹਿ ਦਿੰਦਾ ਕਿਉਂ ਨਹੀਂ ਪਾਇਆ, ਕਦੇ ਕਹਿੰਦਾ ਕਿਉਂ ਵੱਧ ਪਾਤਾ, ਉੱਤੋਂ ਦੀ ਤੁਰਦਾ ਫਿਰਦਾ। ਮੈਨੂੰ ਤਾਂ ਹਾਲੇ ਤੱਕ ਪਾਪੇ ਦਾ ਸਾਹ ਵੀ ਨਹੀਂ ਆਇਆ ਹੈਗਾ।
ਇੱਕ ਤਾਂ ਤੂੰ ਕੰਮ ਨਹੀਂ ਕੋਈ ਕਰਦੀ ਕੀ, ਮੈਂ ਦੱਸ ਕਿੱਧਰ ਕਿੱਧਰ ਹੋਈ ਚੱਲਾਂ।
ਅੱਜ ਐ ਦੁਬਾਰਾ ਸਾਰਾ ਕੰਮ ਤਾਂ ਕਰਾਤਾ ਮੈਂ ਅੰਦਰੋਂ, ਸਾਰੂ ਝਾ- ਸਾਰਾ ਝਾੜੂ ਲਾਤਾ ਤੇ ਸਾਰਾ ਪੋਚਾ ਲਾਤਾ।
ਚੱਲ ਚੰਗਾ, ਮੈਂ ਫੜਾਉਣੀ ਆ ਰੋਟੀ, ਆ ਮਿਰਚਾਂ ਜਿਹੀਆਂ ਇਕੱਠੀਆਂ ਕਰਕੇ ਰੱਖ ਦੇ ਜਾ। ਮਾਰ ਦੇ ਹੱਥ।
ਲੈ ਮਿਰਚਾਂ ਮੇਰੀ ਅੱਖਾਂ ਤੇ ਹੱਥ ਲੱਗ ਜਾਣਗੇ ਮਿਰਚਾਂ ਵਾਲੇ।
ਨਹੀਂ ਹੱਥ ਧੋ ਲਈ ਫਿਰ, ਕੁਛ ਤਾਂ ਕਰ ਲੈ ਹੁਣ ਮੈਨੂੰ ਕ- ਇਹਨੂੰ ਤੋਰ ਦੇਣ ਦੇ ਘਰੋਂ, ਫਿਰ ਮੈਂ ਜਾ ਕੇ ਆਉਣੀ ਉਧਰ।
ਮੈਂ ਭਾਂਡੇ ਧੋ ਦਿੰਨੀ ਆ। ਠੀਕ ਹੈ ਪੱਕਾ?
ਆਹੋ।
ਕਿਤੇ ਮੇਰੇ ਰਿਸ਼ਤੇ ਵਾਸਤੇ ਨਾ ਹਾਂ ਕਰ ਦੇਣ, ਮੈਂ ਨਹੀਂ ਹਲੇ ਵਿਆਹ ਵੀ ਕਰਾਉਂਦੀ, ਕੁਛ ਮਰਜ਼ੀ ਹੋ ਜੇ। ਮੇਰੇ ਨਾਲ ਤਾਂ ਜੱਸੀ ਹੀ ਚੰਗੀ ਐ। ਆ ਜਾ। ਇਹ ਤੂੰ ਤੜਕੀ ਕੰਮ ਨਿਬੇੜੇਗੀ ਬੇਲੀਏ।
ਕੰਮ ਤਾਂ ਮੇਰੀ ਬੀਬੀ ਕਰ ਲੈਂਦੀ, ਤੈਨੂੰ ਪਤਾ ਤਾਂ ਹੈਗਾ ਮੈਂ ਕਿੱਥੇ ਕਰਦੀ ਆ ਕੰਮ।
ਹੂੰ, ਮਾੜਾ ਮੋਟਾ ਕਰ ਵੀ ਲਿਆ ਕਰ, ਮੋਟੀ ਹੋ ਜਾਏਂਗੀ।
ਹਾਂ, ਮੇਰੀ ਬੀਬੀ ਨਹੀਂ ਕਰਾਉਂਦੀ ਹੈਗੀ ਬਈ, ਕਹਿੰਦੀ ਰੈਸਟ ਕਰਨ ਦੇ ਦਿਨ ਨੇ, ਰੈਸਟ ਕਰਿਆ ਕਰ ਹੁਣ ਤਾਂ।
ਲੈ ਰੈਸਟ ਕਰਨ ਨੂੰ ਦੱਸ ਕੇ ਤੇਰਾ ਵਿਆਹ ਕਢਾ ਰੱਖਿਆਗਾ।
ਚੱਲ ਚੰਗਾ, ਤੂੰ ਉਹ ਤਾਂ ਛੱਡ, ਤੈਨੂੰ ਹਾਂ ਕਾਲਜ 'ਚ ਫੋਨ ਨਹੀਂ ਆਇਆ?
ਹੂੰ ਲੈ, ਮੇਰੇ ਲਵੇ ਕਿਹੜਾ ਫੋਨ ਹੈ ਕਾਲਜ ਚੋਂ ਫੋਨ ਆਉਣ ਨੂੰ?
ਫੋਨ ਤਾਂ ਮੇਰੇ ਕੋਲ ਵੀ ਨਹੀਂ ਹੈਗਾ, ਘਰੇ ਤਾਂ ਹੋਊਗਾ ਹੀ ਫੋਨ, ਉਹ ਤੇ ਆਇਆ ਹੋਊਗਾ।
ਇਹ ਮੇਰੇ ਪਾਪੇ ਨੇ ਤਾਂ ਨੰਬਰ ਬਲੌਕ ਚ ਪਾ ਰੱਖਿਆ ਕਾਲਜ ਵਾਲਿਆਂ ਦਾ।
ਇੱਕਾ ਤੇਰਾ ਪਾਪਾ ਅੱਡ। ਉਹ ਤਾਂ ਮੈਂ ਮੈਡਮਾਂ ਨੇ ਫੋਨ ਕੀਤਾ ਸੀ, ਮੈਡਮਾਂ ਕਹਿੰਦੀਆਂ ਆ ਜਿਹੜਾ ਐਤਵਾਰ ਹੁਣ ਆਊਗਾ, ਉਹਦੀਆਂ ਤੀਆਂ ਨੇ, ਆਪਣੇ ਸਕੂਲ 'ਚ ਫੰਕਸ਼ਨ ਆ ਤੀਆਂ ਦਾ।
ਕਿਉਂ ਏ? ਕੀ? ਹੂੰ ਹੂੰ ਸੱਚੀ?
ਹਾਂ, ਕਹਿੰਦੇ ਜਿਨ੍ਹਾਂ ਨੇ ਪਾਰਟਿਸਿਪੇਟ ਕਰਨਾ ਨਾ, ਨਾਂ ਲਿਖਾ ਦਿਓ ਜਲਦੀ ਜਲਦੀ।
ਮੇਰਾ ਲਿਖਿਆ ਦਿੰਦੀ ਫਿਰ।
ਲੈ ਤੂੰ ਲਿਖਿਆ ਹੀ, ਆਪਾਂ ਦੋਨੇ ਲਿਖਾਵਾਂਗੇ।
ਕੱਲ ਨੂੰ ਲਿਖਿਆ ਦਾਂਗੇ।
ਹਾਂ, ਪਰ ਤੇਰੇ ਪਾਪੇ ਤੋਂ ਤਾਂ ਪੁੱਛ ਲੈ।
ਇਹ ਇਹ ਜੱਸੀ, ਤੂੰ ਤਾਂ ਗਿੱਧੇ 'ਚ ਲੱਗ ਜਾਏਂਗੀ ਅੜੀਏ, ਮੈਂ ਤਾਂ ਗੀਤ ਗਾਉਣਾ ਤੀ ਅੜੀਏ।
ਹਾਂ, ਲੈ ਫਿਰ ਤੂੰ ਗਾ ਦੇ ਗੀਤ।
ਮੈਂ ਕੱਲੀ ਕਿੱਥੋਂ ਗਾ ਦਾਂ? ਮੇਰੇ ਪਾਪਾ ਤੈਨੂੰ ਪੁੱਛੂਗਾ, ਜੇ ਤੂੰ ਗਾਏਂਗੀ ਕਹੂਗਾ ਭਾਈ ਫਿਰ ਤੂੰ ਵੀ ਗਾ ਲੈ।
ਫਿਰ ਮੈਂ ਮੂੰਹ ਨਹੀਂ ਗਾਉਂਦੀ ਹੈਗੀ ਗੀਤ, ਮੈਨੂੰ ਕਿਹੜਾ ਗੀਤ ਗਾਉਣਾ ਆਉਂਦਾ, ਮੈਂ ਤਾਂ ਗਿੱਧੇ 'ਚ ਪਾਰਟਿਸਿਪੇਟ ਕਰੂੰ।
ਚੱਲ ਨੀ ਫਿਰ ਵਗ ਜਾ ਆਪਦੇ ਘਰੇ, ਮੈਂ ਤਾਂ ਕਾਲਜੇ ਨਹੀਂ ਆਂਦੀ ਅੜੀਏ, ਤੂੰ ਲੱਗ ਜੀ ਗਿੱਧੇ 'ਚ ਬਸ।
ਲੈ ਇਹ ਚੰਗਾ, ਗੁੱਸਾ ਕਾਹਤੋਂ ਕਰਦੀ ਐ?
ਇਹ ਤੂੰ ਮੱਚਦੀ ਐ ਮੇਰੇ ਤੇ ਵੀ ਸੋਹਣਾ ਗਾਉਂਦੀ ਹੈਗੀ, ਵੀ ਮੈਨੂੰ ਗਾਉਣਾ ਨਹੀਂ ਆਉਂਦਾ।
ਹਾਏ, ਮੈਂ ਕਦੋਂ ਮੱਚਦੀ ਆ ਤੇਰੇ ਤੇ?
ਫਿਰ ਤੂੰ ਮੇਰੇ ਪਾਪੇ ਨੂੰ ਗੱਪ ਵੀ ਤਾਂ ਮਾਰ ਸਕਦੀ ਵੀ ਮੈਂ ਵੀ ਗਾਉਂਗੀ।
ਫਿਰ ਜਦੋਂ ਮੈਨੂੰ ਗਾਉਣਾ ਹੀ ਨਹੀਂ ਆਉਂਦਾ।
ਜਿਹੇ ਜਿਹਾ ਹੁੰਦਾ ਉਹ ਜਿਹਾ ਗਾ ਦੀ ਅੜੀਏ।
ਚੱਲ ਚੰਗਾ, ਫਿਰ ਗਾ ਦੂੰਗੀ।
ਠੀਕ ਹੈ, ਐਂ ਕਹਿਦੀ ਮੈਂ ਗਾਉਂਗੀ। ਮੇਰੇ ਪਾਪਾ ਗੀਤ ਸੁਣੂਗਾ, ਨਾਲੇ ਗੀਤ ਕਿਹੜਾ ਗਾਏਂਗੀ?
ਚੱਲ ਚੰਗਾ, ਉਹ ਤਾਂ ਮੈਂ ਸੋਚ ਲੂੰਗੀ, ਤੇਰੇ ਪਾਪੇ ਨੂੰ ਲਿਆ ਪਹਿਲਾਂ।
ਮੇਰੇ ਪਾਪਾ ਤਾਂ ਅੰਦਰ ਹੀ ਹੈ। ਗੀਤ ਇਹੋ ਜਿਹਾ ਗਾਈ ਜਿਹਦੇ ਨਾਲ ਮੇਰੇ ਪਾਪਾ ਐਂ ਕਹਦੇ ਵੀ ਹਾਂ ਪੁੱਤ ਤੂੰ ਵੀ ਪਾਰਟਿਸਿਪੇਟ ਕਰ।
ਹਾਂ ਹਾਂ, ਸੋਹਣਾ ਜਿਹਾ ਗਾਉਂਗੀ, ਐਵੇਂ ਕਾਹਤੋਂ ਟੈਨਸ਼ਨ ਲੈਣੀ ਆ ਤੂੰ?
ਹਾਂ, ਕੋਈ ਧੀਆਂ ਭੈਣਾਂ ਵਾਲਾ ਗਾ ਲਈ ਨਾਲੇ।
ਉਹੀ ਗਾਉਂਗੀ, ਇੰਨਾ ਤਾਂ ਮੈਨੂੰ ਪਤਾ ਹੈ।
ਹਾਂ ਆ ਜਾ। ਇਹ ਮੇਰੇ ਪਾਪਾ ਅੰਦਰ ਹੈ, ਸਿਰ ਤੇ ਚੁੰਨੀ ਲੈ ਲੈ ਬੋਲੀ ਜੀ ਏ।
ਉਹ ਸੱਚ, ਮੈਂ ਤਾਂ ਭੁੱਲ ਗਈ ਅੱਜ।
ਹਾਂ, ਤੂੰ ਤਾਂ ਬਾਹਲੀ ਸਿਆਣੀ ਬਣਦੀ ਹੈ ਮੇਰੇ ਪਾਪੇ ਸਾਹਮਣੇ।
ਅੱਜ ਮੈਂ ਵੀ ਆ ਗਈ।
ਆ ਜਾ। ਪਾਪਾ ਕਿੱਥੇ ਆ ਪਤਾ ਨਹੀਂ। ਪਾਪਾ
ਉਹ ਕਿਉਂ ਸੰਗ ਪਾੜਿਆ ਘਰੀ ਮਰਦਾ ਮੈਂ, ਹੌਲੀ ਬੋਲ ਪੋ।
ਆ ਗਿਆ। ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਪਾਪਾ। ਉਹ ਨਾ ਜੱਸੀ ਐ ਦੱਸਣਾ ਹੀ ਤੀ, ਉਹ ਅਗਲੇ ਐਤਵਾਰ ਨੂੰ ਨਾ ਸਾਡੇ ਤੀਆਂ ਦਾ ਉਹ ਫੰਕਸ਼ਨ ਹੈਗਾ ਕਾਲਜ 'ਚ,
ਫੰਕਸ਼ਨ ਹੈ ਚਾਚਾ।
ਅੱਛਾ।
ਤੇ ਉਹ ਮਤਲਬ ਜਿਹੜੇ ਬੱਚੇ ਬੱਚਿਆਂ ਨੇ ਭਾਗ ਲੈਣਾ ਹੈ, ਉਹ ਨਾਮ ਲਿਖਾ ਦੇਣਗੇ।
ਹੂੰ
ਮੈਂ ਗੀਤ ਗਾ ਲਾਂ ਪਾਪਾ?
ਉਹ ਗਾਏ ਪਏ ਆ ਗੀਤ, ਇੱਕ ਐਤਵਾਰ ਹੁੰਦਾ ਵਿਹਲਾ ਕੰਮ ਕਰ ਲੋ ਘਰੇ, ਗਾਓ ਗੀਤ ਇਹ।
ਚਾ ਚਾਚਾ ਮੈਂ ਵੀ ਗਾਉਂਗੀ।
ਅੱਛਾ, ਤੁਸੀਂ ਵੀ ਗਾਉਣਾ ਪੁੱਤ?
ਹਾਂ ਚਾਚਾ।
ਅਸੀਂ ਦੋ ਹੀ ਗਾ ਲਾਂਗੇ ਇਕੱਠੀ ਫਿਰ।
ਗਾਉਣਾ ਆਉਂਦਾ ਵੀ ਹੈ?
ਲੈ ਹੋਰ
ਕੋਈ ਗੀਤ ਸੁਣਾ ਫਿਰ, ਮੈਂ ਦੇਖਾਂ ਵੀ ਆਉਂਦਾ ਵੀ ਹੈ ਗਾਉਣਾ ਕਿ ਨਾ।
ਸੁਣਾ ਦਾ।
ਧੀਆਂ ਭੈਣਾਂ ਵਾਲਾ ਕੋਈ ਇਕੱਠੇ ਗਾਵਾਂਗੇ ਜਿਹੜਾ ਆਪਾਂ।
ਖੜ ਜਾ, ਸੋਚ ਲਾਂ ਫਿਰ ਧੀਆ ਭੈਣ ਵਾਲਾ।
ਹਾਂ, ਜਿਹੜਾ ਬਸ ਸਾਰੇ ਐਂ ਕਹਿਣ ਵੀ ਇਹਨਾਂ ਤੋਂ ਸੋਹਣਾ ਕੋਈ ਗਾਉਂਦੀ ਨਹੀਂ ਹੈਗਾ।
ਚਾਚਾ
ਮੈਨੂੰ ਤਾਂ ਨਹੀਂ ਲੱਗਦਾ ਤੁਹਾਨੂੰ ਕੋਈ ਆਉ- ਆਉਂਦਾ ਹੋਊਗਾ ਗਾਉਣਾ।
ਚਾਚਾ ਸੁਣਾਉਣੀ ਆ।
ਹਾਂ,
ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜਾ ਕੱਟਿਓ ਨਾ ਕਾਲਜ ਚ ਨਾ। ਵਧੀਆ ਚਾਚਾ।
ਬਹਿ ਜੇ ਤੁਹਾਡਾ ਬੇੜਾ ਤੁਹਾਡਾ, ਆਹਾ ਧੀਆਂ ਭੈਣ ਵਾਲਾ ਗੀਤ ਆ, ਇਹੋ ਜਿਹੀਆਂ ਗਾਓਗੀਆਂ ਤੁਸੀਂ?
ਤੈਨੂੰ ਅਕਲ ਨਹੀਂ ਹੈ ਕਿ ਇਹ ਧੀਆਂ ਭੈਣਾਂ ਵਾਲਾ ਗੀਤ ਹੈ?
ਲੈ ਇਹ ਵੀ ਤਾਂ ਧੀ ਭੈਣ ਪ੍ਰਿੰਸੀਪਲ ਨੂੰ ਕਹਿੰਦੀ ਹੈਗੀ।
ਚੁੱਪ ਕਰ ਜਾ, ਤੈਨੂੰ ਮੇਰੀ ਆਪਦੀ ਆਸ਼ਕੀ ਯਾਦ ਆ ਰਹੀ ਹੈ।
ਹੂੰ।
ਉਹ ਗਾਵਾਂਗੇ ਪਾਪਾ ਅਸੀਂ, ਆਟਾ ਗੁੰਨਦੇ ਨੂੰ ਬੜਾ ਯਾਦ ਆਉਂਦੀ ਨੀ ਬੇਬੇ ਤੇਰੀ ਆਟੇ ਦੀ ਚਿੜੀ।
ਆਟੇ ਦੀ ਚਿੜੀ।
ਹਾਂ, ਆਹ ਠੀਕ ਆ ਜੇ।
ਚਾ ਲੈ ਚਾਚਾ, ਊਂ ਤਾਂ ਉਹ ਵੀ ਧੀ ਭੈਣ ਵਾਲਾ ਹੀ ਸੀ, ਉਹ ਵੀ ਧੀ,
ਉਹ ਬਹਿ ਜਾ, ਮੈਂ ਗੁੱਤਰੀ ਚ ਮਰੂੰਗਾ ਫਿਰ ਆਖੇਂਗੀ ਮਾਰਿਆ।
ਇਹ ਉਹ ਕਿੱਥੇ ਧੀ ਭੈਣ ਵਾਲਾ ਤੀ ਬੋਲੀਏ? ਇਹ ਉਹ ਤਾਂ ਉਹ ਤੀ ਜੇ ਕੁੜੀ ਕਿਸੇ ਮੁੰਡੇ ਨਾਲ
ਇਹ ਉਹ ਵੀ ਤਾਂ ਧੀ ਭੈਣ।
ਇਹੋ ਜਿਹਾ
ਗਲਤ ਹੋਵੇ ਉਹਦਾ ਨਾਂ ਨਾ ਕੱਟਣਾ
ਅੱਛਾ ਚਾਚਾ, ਉਹ ਤਾਂ ਮੈਨੂੰ
ਇਹੋ ਜਿਹਾ ਕੁਛ ਪੜ੍ਹਦੀਆਂ ਹੋਵੋਗੀਆਂ। ਆਹ ਗਾ ਲਿਓ ਪੁੱਤ, ਫਿਰ ਵਗ ਜਾਓ, ਕੋਈ ਨਾ ਐਤਵਾਰ ਨੂੰ।
ਹੈ ਪਾਪਾ।
ਹਾਂ, ਵਗ ਜਾਓ।
ਚੰਗਾ ਚਾਚਾ।
ਠੀਕ ਹੈ, ਮੈਂ ਗਾਣਾ ਸੁਣਾਵਾਂ ਪਾਪਾ ਫਿਰ ਤੈਨੂੰ ਚਿੜੀ ਵਾਲਾ?
ਹਾਂ ਸੁਣਾ।
ਹੈ, ਕਿਵੇਂ ਹੁੰਦਾ ਤੇ ਗਾਣਾ ਸ਼ੁਰੂ ਤੋਂ?
ਮੈਨੂੰ ਨਹੀਂ ਆਉਂਦਾ, ਮੈਂ ਤਾਂ
ਉੱਥੇ ਨਾ ਕਰੀ ਜਾਓ, ਕਿਵੇਂ ਹੁੰਦਾ ਸੀ।
ਸਿੱਖ ਲਾਂਗੇ ਉਹ ਤੱਕ ਤਾਂ ਕਿੰਨੇ ਦਿਨ ਪਏ ਨੇ ਚਾਚਾ ਉਸ ਤਾਂ, ਹਨਾ?
ਚੱਲ ਠੀਕ ਹੈ ਬਾਬਾ, ਸਿੱਖ ਕੇ ਸੁਣਾਵਾਂਗੇ।
ਹਾਂ,
ਠੀਕ ਆ,
ਠੀਕ ਹੈ।
ਦੋਨੇ ਜਾਣੀਆਂ ਗਾ ਦਾਂਗੇ।
ਚਲੋ ਬਾਗ ਜੋ, ਪੀ ਲਓ ਚਾਹ ਪਾਣੀ ਅੰਦਰ।
ਆ ਜਾਏ।
ਤੇਰਾ ਨਾ ਮੈਂ ਗਲਾ ਘੋਟ ਦੂੰਗੀ। ਕਹੇ ਜਿਹਾ ਗੀਤ ਸੁਣਾਤਾ ਤੀ, ਮਰਵਾਤਾ ਤੀ ਮੈਨੂੰ ਤਾਂ।
ਇਹ ਮੇਰੇ ਹੋਰ ਯਾਦ ਨਹੀਂ ਆਇਆ, ਉਹੀ ਉਹੀ ਯਾਦ ਆ ਗਿਆ, ਮੈਂ ਉਹੀ ਸੁਣਾਤਾ।
ਸੁਣਾਤਾ। ਇਹੋ ਜਿਹੇ ਗੀਤ ਗਾਉਂਦੇ ਹੁੰਦੇ ਨੇ ਇਹ? ਤੂੰ ਇਹੋ ਜਿਹੇ ਗੀਤ ਵੀ ਸੁਣਦੀ ਐ ਇਹ?
ਇਹ ਤਾਂ ਮੇਰੇ ਕੋਲੋਂ ਦਾ ਯਾਦ ਸੀਗਾ, ਹੋਰ ਮੇਰੇ ਗਾਣਾ ਯਾਦ ਨਹੀਂ ਸੀ, ਇਹ ਯਾਦ ਆ ਗਿਆ, ਮੈਂ ਸੁਣਾਤਾ।
ਹੂੰ, ਸਾਡੇ ਟੀਵੀ 'ਚ ਨਹੀਂ ਇਹੋ ਜਿਹੇ ਗੀਤ ਬੂਤ ਆਉਂਦੇ ਹੈਗੇ। ਸਾਡੇ ਤਾਂ ਵਧੀਆ ਗੀਤ ਆਉਂਦੇ ਨੇ ਕਿ ਸੱਭਿਆਚਾਰਕ ਧੀਆਂ ਭੈਣਾਂ ਵਾਲੇ।
ਏ ਤੁਹਾਡੀ ਡਿਸ਼ ਕਿਹੜੀ ਲੱਗੀ ਹੋਈ ਆ ਫਿਰ?
ਡਿਸ਼ੇ ਕਿਹੜੇ ਨੇ ਸਾਡੇ? ਸਾਡੇ ਤਾਂ ਕੱਲਾ ਟੀਵੀ ਐ।
ਫਿਰ ਉਹ ਜਲੰਧਰ ਚੱਲਦਾ ਹੋਣਾ ਉਹ ਤੇ ਤਾਂ।
ਫਿਰ ਤੂੰ ਉਹ ਸੁਣਿਆ ਕਰਨਾ ਜਲੰਧਰ ਦੂਰਦਰਸ਼ਨ ਡੰਗਰ ਜੀ।
ਹੂੰ, ਉਹ ਤੇ ਕਿਹੜੇ ਗਾਣੇ ਆਉਂਦੇ ਨੇਗੇ?
ਆ ਜਿਹੜਾ ਮੈਂ ਸੁਣਾਇਆ ਤੀ ਅੱਟੀ ਚਿੜੀ ਵਾਲਾ, ਇਹ ਗਾਣਾ ਯਾਦ ਕਰ ਲਈ, ਨਾਲੇ ਹੁਣ ਸਕੂਲ ਚ ਗਾਵਾਂਗੇ ਇੱਥੇ ਕਾਲਜ ਚ।
ਇਹ ਤਾਂ ਸਿੱਖ ਲਾਂਗੇ ਕੋਈ ਨਾ।
ਹਾਂ, ਗਾ ਦੀ, ਮੇਰੇ ਨਾਲ ਕੁਛ ਨਹੀਂ ਹੁੰਦਾ। ਮੈਂ ਵੱਡਾ ਮੈਕ ਫੜ ਲੂੰ, ਤੂੰ ਛੋਟਾ ਫੜ ਲਈ, ਤੇਰੀ ਘੱਟ ਆਵਾਜ਼ ਆਊ, ਮੇਰੀ ਵੱਧ ਆਊਗੀ।
ਹਾਂ, ਲੈ ਮੈਂ ਵੀ ਵੱਡਾ ਫੜ ਲੂੰ ਫਿਰ।
ਹੂੰ, ਸਾਰੇ ਉੱਠ ਕੇ ਭੱਜ ਜਾਣਗੇ ਤੂੰ ਗਾਉਣ ਲੱਗ ਗਈ ਤਾਂ।
ਹੂੰ, ਇੰਨੀ ਬੇਸੁਰੀ ਵੀ ਨਹੀਂ ਹੈਗੀ ਮੈਂ।
ਉਹ ਤਾਂ ਇੰਨਾ ਸ਼ੁਕਰ ਮੇਰੇ ਪਾਪੇ ਨੂੰ ਗਾਉਣਾ ਨਹੀਂ ਆਉਂਦਾ, ਤੈਨੂੰ ਤਾਂ ਕਰਤਾ ਪਾਸ।
ਚੰਗਾ ਆ ਚੱਲੀਏ, ਅੰਦਰ ਬੈਠਦੇ ਆ।
ਕਿੱਥੇ? ਮੇਰੇ ਤਾਂ ਕੰਮ ਕਰਨ ਵਾਲੇ ਪਏ ਨੇ, ਬੈਠਦੇ ਆ ਲੈ ਫੇਰ ਆ ਜੀ ਆਥਣੇ ਉੱਥਣੇ।
ਫੇਰ ਨਹੀਂ ਮੈਂ ਆਉਂਦੀ ਹੈਗੀ, ਮੈਂ ਗੀਤ ਨਹੀਂ ਗਾਉਂਦੀ ਹੈਗੀ ਫਿਰ, ਕੱਲੀ ਗਾ ਲਈ।
ਨਾ ਹੀ ਚੱਲ। ਗੀਤ ਤਾਂ ਮੈਂ ਤੇਥੋਂ ਐਂ ਗਵਾ ਲੂੰਗੀ, ਮੇਰਾ ਨਾਂ ਲਿਖਿਆ ਦੀ ਜਾ ਕੇ, ਫੋਨ ਕਰ ਦੀ ਕਾਲਜ 'ਚ।
ਆ ਜਾ।
ਉਹਦਾ ਗੀਤ ਆ ਵੀ ਸੋਹਣਾ ਸੀ ਹਨਾ, ਮੇਰੇ ਰਾਂਝੇ ਦਾ ਕਿਵੇਂ ਜੇ ਤੀਗਾ। ਇਹ ਜੱਸੀ ਕਿਵੇਂ ਜੇ ਤੀ ਪ੍ਰਿੰਸੀਪਲ ਵਾਲਾ ਗਾਣਾ?
ਮੈਨੂੰ ਨਹੀਂ ਪਤਾ
ਏ ਭੈਣ ਬਣ ਕੇ ਦੇਖੀ, ਆਹ ਪ੍ਰਿੰਸੀਪਲ ਕਾਲਜ ਚ ਕੱਟੇ ਉਹਨਾਂ ਨਾਮ ਸੁਣਾ ਦੇ, ਮੈਨੂੰ ਸਿਖਾ ਦੇ, ਮੈਨੂੰ ਬਹੁਤ ਘੈਂਟ ਲੱਗਿਆ ਗਾਣਾ।
ਹੁਣ ਕੀ ਹੋ ਗਿਆ।
ਸਿਖਾ ਦੇ ਪੜੀਏ, ਫਿਰ ਕੀ ਹੋ ਗਿਆ ਜੇ ਸਾਡੇ ਆਡੀਸ਼ਨ ਹੀ ਲੱਗੀ ਹੋਈ।
ਇਹ ਮੈਨੂੰ ਵੀ ਗਾਣਾ ਤਾਂ ਬਹੁਤ ਪਸੰਦ ਆ, ਜੇ ਗਾਈਏ।
ਮੈਨੂੰ ਲੈ- ਦੱਸ ਤਾਂ ਦੇ ਕਿਵੇਂ ਜੇ ਹੁੰਦਾ ਹੈ।
ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹੜ ਕੱਟਿਓ ਨਾ ਕਾਲਜ ਚ ਨਾ।
ਹਾਂ ਚੱਲ ਚੱਲ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜਾ ਕੱਟਿਓ ਨਾ ਕਾਲਜ ਚੋਂ ਨਾ।
ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹੜ ਕੱਟਿਓ ਨਾ ਕਾਲਜ ਚ ਨਾ।
ਹਾਏ ਕੀ-
ਸੰਗ ਸ਼ਰਮ ਹੈ ਕਿ ਕਿਵੇਂ ਲੱਗੀਆਂ ਬਾਹਰ ਚ ਖੜ ਕੇ ਹੈ?
ਮਾਸੀ
ਮਾਂ ਕੀ ਹੋ ਗਿਆ? ਤੀਆਂ ਦਾ ਫੰਕਸ਼ਨ ਹੈ ਸਾਡੇ ਅਗਲੇ ਐਤਵਾਰ ਨੂੰ, ਉਹਦੀ ਤਿਆਰੀ ਕਰਦੇ ਸੀਗੇ।
ਕੀ ਹੋ ਫਿਰ ਹਜੇ ਐਤਵਾਰ ਨੂੰ ਆ, ਤੁਸੀਂ ਹੁਣੀ ਬਾਹਰ ਚ ਖੜ ਕੇ ਲੱਗੀਆਂ ਰੌਲਾ ਪਾਉਣ।
ਫਿਰ ਜੇ ਪ੍ਰੈਕਟਿਸ ਹੁਣੇ ਕਰਾਂਗੇ ਮਾਸੀ, ਫਿਰ ਹੀ ਆਊਗਾ ਸਾਨੂੰ ਗਾਣਾ।
ਫੇਰ ਇਹ ਹੋ ਗਈ।
ਬਸ ਕਰ, ਤੇਰਾ ਵੀ ਮੈਨੂੰ ਪਤਾਗਾ, ਸੰਭਲ ਕੇ ਰਿਹਾ ਕਰਨ ਵਾਲੇ ਹੁਣ।
ਚੰਗਾ ਮਾਸੀ, ਮੈਂ ਤਾਂ ਜਾਨੀ ਆ।
ਕੀ ਸੰਭਲ ਕੇ ਰਿਹਾ ਕਰ ਮਾਂ, ਐ ਥੋੜੀ ਬੋਲਦੇ ਹੁੰਦੇ ਨੇ ਕਿਸੇ ਨੂੰ। ਹੁਣ ਮੇਰਾ ਹੁਣ ਮੈਂ ਨਹੀਂ ਪਤਾ ਕਾਲਜ ਚ ਨਾ ਹੀ ਨਾ ਲਿਖਾਵੇ।
ਨਹੀਂ ਆਪੇ ਲਿਖਾ ਦੂਗੀ, ਕਿਤੇ ਨਹੀਂ ਉਹ ਰੁੱਸਦੀਗੀ, ਲਿਖਾਉਂਦੀ ਨਹੀਂ ਨਾ। ਨਾਲੇ ਕਹਿਣਾ ਜ਼ਰੂਰੀ ਸੀਗਾ,
ਸੰਭਲ ਕੇ ਰਹਿਣ ਨੂੰ ਕਿਹੜਾ ਐ ਕੀ ਹੁੰਦਾ ਹੈ?
ਤੂੰ ਆਪ ਹੀ ਤਾਂ ਮੈਨੂੰ ਦੱਸੀ ਸੀ ਗੱਲ ਕੀ ਹੁੰਦਾਗਾ।
ਠੀਕ ਹੈ।
ਚੱਲ ਅੰਦਰ ਕੰਮ ਕਰ ਲੈ।
ਇਹ ਪ੍ਰਿੰਸੀਪਲ ਵਾਲਾ ਗਾਣਾ ਪੂਰਾ ਲਿਖ ਲਿਆ ਈ ਚੰਗਾ।
ਆਹੋ ਲਿਖ ਲਿਓ, ਕੰਮ ਕਰ ਚੱਲ ਕੇ।
ਕਰਦੇ ਕਰਦੇ ਬਾਪੂ, ਛੇਤੀ ਕਰ।
ਹਾਂ, ਮੈਂ ਤਾਂ ਆਪ ਹੀ ਕਰੂੰਗਾ, ਤੂੰ ਨਾ ਕਾਸੇ ਨੂੰ ਹੱਥ ਲਾਇਆ ਕਰ।
ਏ ਆਕਾਸ਼ ਨੂੰ ਲਾਵਾਂ ਯਾਰ, ਤੁਸੀਂ ਸਾਰਾ ਦਿਨ ਮੈਨੂੰ ਇਹੋ ਕਰ ਰੱਖਿਆ ਹੈਗਾ, ਜਿਹੜਾ ਕੰਮ ਕਰੂਗਾ ਉਹ ਵੀ ਜਸ਼ਨ।
ਹੂੰ ਉਹ ਸਾਰਾ ਦਿਨ ਨੂੰ ਕਿਹੜਾ ਤੈਨੂੰ ਦੱਸ ਹਲਟ ਜੁੜਿਆ, ਇੱਥੋਂ ਤਾਂ ਉੱਥੇ ਨਹੀਂ ਧਰਦਾ ਤੂੰ। ਭਾਂਡੇ ਤੇਰੀ ਮਾਂ ਚੱਕ ਕੇ ਲਿਆਉਂਦੀ ਆ ਰੋਟੀ ਵਾਲੇ। ਚੱਲ ਛੱਡ ਪਰੇ ਉਹ ਤਾਂ। ਮੇਰੀ ਗੱਲ ਸੁਣ,
ਹਾਂ
ਤੇਰੀ ਨਾ ਭੂਆ ਦਾ ਫੋਨ ਆਇਆ ਸੀ ਯਾਰ,
ਹਾਂ, ਤੂੰ ਬਹਿ ਜਾ ਇਹੋ ਜੀ।
ਲਵਪ੍ਰੀਤ ਦੇ ਰਿਸ਼ਤੇ ਵਾਸਤੇ ਸੱਤ ਕਿੱਲੇ ਵਾਹਣ ਕਹਿੰਦੀ ਆ,
ਹਾਂ ਹੂੰ
ਤੇ ਕਿਵੇਂ ਕਰੀਏ ਫਿਰ ਹੁਣ ਆਪਾਂ?
ਸੱਤ ਕਿੱਲੇ ਬਣਦੇ ਨੇ।
ਹਾਂ,
ਫਿਰ ਵਿਆਹੋ ਯਾਰ ਪਰਾਂ, ਜੂੜ ਵੱਡੋ।
ਦਸ ਬਾਰਾਂ ਮੈਸਾਂ ਨੇ ਗਾਈਆਂ।
ਉਰੇ ਵੀ ਲੜਦੀ ਫਿਰਦੀ ਰਹਿੰਦੀ, ਕਿਤੇ ਚਾਵੜਾ ਮਾਰਿਆ, ਕਿਤੇ ਪਲੇਟ ਮਾਰੀ। ਵਿਆਹ ਕੇ ਤ- ਤੋਰੋ ਪਰਾਂ ਉਹਨੂੰ।
ਉਹ ਮੈਂ ਤਾਂ ਆਪ ਕਹਿਣਾ ਤੋਰੀਏ, ਉਹ ਤੇਰੀ ਮਾਂ ਜਿਹੜਾ ਫੰਨ ਆੜੀ ਬੈਠੀ ਆ, ਉਹ ਨਹੀਂ ਹਿਸਾਬ ਚ ਆਉਂਦੀ ਅੱਗੇ ਪੜ੍ਹ ਲੈਣ ਦੇ।
ਤੂੰ ਇੱਕ ਵਾਰੀ ਹੁਕਮ ਕਰ, ਮਾਂ ਦੀ ਵੀ ਲੱਤ ਤੋੜ ਦਿੰਨੇ ਆ। ਤੂੰ ਭੈਣ ਵਿਆਹ ਨੂੰ ਕਰ, ਬਸ ਗੱਲ ਖਤਮ।
ਗੱਲ ਤਾਂ ਐ ਆ, ਵਿਆਹੁਣ ਨੂੰ ਤਾਂ ਮੇਰਾ ਵੀ ਦਿਲ ਕਰਦਾ। ਹੁਣ ਜੇ ਮੈਂ ਬਾਹਲਾ ਬੋਲਦਾ ਫਿਰ ਐ ਨਹੀਂ ਪਤਾ ਤੇਰੇ ਮਾਮੇ ਵਰਗਿਆਂ ਨੂੰ ਸੱਦ ਲੈ, ਇਕੱਠ ਕਰਕੇ ਬਹਿ ਜੇ, ਅੱਗੇ ਦੇ ਇਸ ਕਾਲਜ 'ਚ ਧੱਕੇ ਨਾਲ ਲਾਈ ਆ।
ਉਹ ਯਾਰ ਪਾਪੀ ਯਾਰ, ਤੂੰ ਮੰਮੀ ਨੂੰ ਵਿਆਹ ਕੇ ਲਿਆਇਆ, ਕੱਢ ਕੇ ਤਾਂ ਨਹੀਂ ਲਿਆਇਆ, ਮਾਮਿਆਂ ਦਾ ਇੰਨਾ ਡਰ ਯਾਰ।
ਓਏ ਗੱਲ ਡਰਦੀ ਨਹੀਂ ਹੁੰਦੀ ਗੀ, ਗੱਲ ਇੱਜ਼ਤ ਦੀ ਹੁੰਦੀ ਆ। ਵੱਡੇ ਨੇ ਮੈਥੋਂ, ਤਾਂ ਕਰਕੇ ਇੱਜ਼ਤ ਕਰਨੀ।
ਤੂੰ ਤਾਂ ਥੱਲੇ ਲੱਗਣ ਵਾਲਾ ਕੰਮ ਕਰ ਰੱਖਿਆ ਹੈਗਾ।
ਚੱਲ ਚੰਗਾ ਯਾਰ, ਐਂ ਲਾ ਲਾ, ਠੀਕ ਹੈ।
ਹੂੰ ਹੁਣ ਮੇਰੀ ਰਾਏ ਦੱਸ ਕਿੱਥੇ ਲੈਣੀ ਆ ਮੈਂ?
ਤੇਰੀ ਰਾਏ ਤਾਂ ਇਹੀ ਸੀ, ਫਿਰ ਮੈਂ ਕਿਹਾ ਕਿਵੇਂ ਕਰੀਏ ਦੱਸ ਫਿਰ, ਜਾਂ ਤਾਂ ਤੂੰ ਕਹਦੇ ਤੇਰੀ ਮਾਂ ਨਾਲ ਗੱਲ ਕਰਕੇ ਦੇਖ ਲਾ, ਵਿਆਹ ਕੇ ਪਰੇ ਕਰਦੇ।
ਬਾਈ ਬਸ ਮਾਂ ਤਾਂ ਬਸ ਇੱਕ ਵਾਰੀ ਛੇੜ ਕੇ ਦੇਖ ਲਓ, ਘੰਟੇ ਤੋਂ ਰਾਮ ਰੇਲੀ ਨਹੀਂ ਕੱਟ ਹੁੰਦੀ।
ਤੇ ਹੁਣ ਫਿਰ ਭਰਿੰਡਾਂ ਲੜ ਗਈਆਂ। ਮੈਨੂੰ ਕਹਿਣੀ ਸੌਖਾ ਸੀਗਾ ਮਾਮਾ ਨਾਲ, ਜਾ ਵਗ ਜਾ ਚੰਗਾ, ਦੇਖੀ ਜਾਊ ਜਦੋਂ ਹੋਊਗੀ।
ਬਾਈ ਸੱਚੀ ਗੱਲ ਕਹਿਣਾ ਬਈ, ਉਹਨੂੰ ਤੋਰ ਦੋ, ਨਹੀਂ ਮੇਰੇ ਤਾਂ ਲੱਤ ਬਾਂਹ ਤੋੜੇ ਦੇਊਗੀ ਪਲੇਟਾਂ ਮਾਰ ਮਾਰ, ਤੁਹਾਡਾ ਕੁਛ ਜਾਂਦਾ ਨਹੀਂ ਹੈਗਾ।
ਚੱਲ ਚੱਲ ਵਗ ਜਾ ਵਗ ਜਾ। ਇਹ ਵੀ ਜਵਾਕ ਜਿਹਾ ਨਾ ਬਸ ਕੱਲਾ ਬੋਲਣ ਜਾਣਦਾ, ਪੱਲੇ ਕੱਖ ਨਹੀਂ ਹੈਗਾ ਇਹਦੇ। ਪਤਾ ਨਹੀਂ ਕੱਲ ਨੂੰ ਪੜੂਗਾ ਕਿ ਇਹ ਵੀ ਬਸ ਲੋਕਾਂ ਵਾਂਗੂ ਇਹੀ ਕੁਛ ਕਰੂਗਾ।
ਲੈ ਵਿਆਹ ਦੀ ਪੂਰੀ ਤਿਆਰੀ ਆ ਹੁਣ ਤਾਂ, ਖਿੱਚਰ ਗਿਆ ਕੰਮ।
ਕਿਹਦੇ ਵਿਆਹ ਦੀ?
ਤੇਰੇ ਦੀ ਹੋਰ ਕੀ ਦੀ। ਨਾ ਸ-
ਮੈਂ ਮੂੰਹ ਤੇ ਉਲਟਾ ਦੂੰਗੀ ਆਹ।
ਨਾ ਸੱਚ ਮੈਂ ਤੈਨੂੰ ਐ ਮੈਂ ਤੈਨੂੰ ਐ ਕਹਿਣਾ ਆਈ ਤੀ, ਮੈਂ ਕਿਹਾ ਜਦੋਂ ਬਰੀ ਵਾਲੇ ਕੱਪ- ਗੱਲ ਤਾਂ ਸੁਣ ਲਾ, ਤੇ ਤੂੰ ਮੈਂ ਕਿਹਾ ਬਰੀ ਵਾਲੇ ਕੱਪੜੇ ਲਿਆਏਂਗੀ, ਨਾਲ ਮੇਰੇ ਵੀ ਕੱਪੜੇ ਦਵਾ ਦੀ, ਮੇਰੇ ਬਾਪੂ ਨੂੰ ਕਹਿ ਦੀ।
ਭੌਂਕੀ ਜਾਂਦਾ। ਮੈਂ ਤੇਰੀ ਕੋਈ ਗੱਲ ਸੁਣਨੀ ਨਹੀਂ, ਜਾ ਭੱਜ ਰਾਂ।
ਨਹੀਂ ਮੈਨੂੰ ਵੀ ਲਿਆ ਦੇ।
ਦਬਾਵਾਂ? ਲੈ ਜਾ
ਨਾ ਪੁਰਾਣੀ ਪਾ ਲੂੰਗਾ ਮੈਂ ਤਾਂ ਤੇਰੇ ਵਿਆਹ 'ਚ, ਕੋਈ ਚੱਕਰ ਨਹੀਂ।
ਤੂੰ ਤੇ ਆਪਦਾ ਵਿਆਹ ਕਰਾ ਲੈ, ਤੈਨੂੰ ਜ਼ਿਆਦਾ ਅੱਗ ਲੱਗੀ ਐ, ਮੈਂ ਨਹੀਂ ਵਿਆਹ ਕਰਾਉਣਾ।
ਆਪਦਾ ਪਹਿਲਾਂ ਤੇਰਾ ਤਾਂ ਸਿਆਪਾ ਉਹ ਕਰਦੀ ਏ।
ਮਤਲਬ ਭੌਂਕ ਦੇ ਨਾਲ ਨਾਲੇ।
ਬਾਈ ਬਾਪੂ ਨੇ ਉੱਥੇ ਬਿਠਾ ਕੇ ਪੁੱਛਿਆ, ਕਹਿੰਦਾ ਪੁੱਤ ਦੱਸ ਕੀ ਕਰੀਏ? ਮੈਂ ਕਿਹਾ
ਬਾਪੂ ਦਾ ਕੀ ਹੈ, ਬਾਪੂ ਤਾਂ ਸੌ ਕੁਛ ਕਹੂਗਾ ਫਿਰ।
ਉਹਦੇ ਸਾਹਮਣੇ ਗੱਲ ਨਹੀਂ ਕਹਿੰਦੀ।
ਕਹਿੰਦੀ ਨਹੀਂ। ਤੂੰ ਮਾਮੇ ਹੋਰਾਂ ਮੂਹਰੇ ਕਿਵੇਂ ਮੂਤਦਾ ਹੁੰਦਾ ਵਿੱਚ?
ਬਾਈ ਮੈਂ ਤਾਂ ਯਾਰ ਕੁਛ ਵੀ ਕਰਾਂ, ਤੂੰ ਬਾਪੂ ਮੂਹਰੇ ਕਾਹਤੋਂ ਨਹੀਂ ਬੋਲਦੀ?
ਜਿਵੇਂ ਤੂੰ ਨਹੀਂ ਬੋਲਦਾ ਮਾਮੇ ਹੋਰਾਂ ਸਾਹਮਣੇ, ਉਹ ਤਾਂ ਘਰੇ ਨਹੀਂ ਵੜਦੇ ਤੱਕ ਉਹ ਘਰੇ ਰਹਿੰਦੇ ਨੇ।
ਚਲੋ ਹੁਣ ਤਾਂ ਲੜ ਲੈ ਬਸ, ਅਸੀਂ ਦਸ ਕੁ ਦਿਨ ਨੇ, ਉਦੋਂ ਬਾਅਦ ਤੇਰੇ ਵਾਲਾ ਜੂੜ ਵੀ।
ਉਹ ਚੱਲ ਤੇਰੀ ਤਾਂ ਸੁਣੀ ਖੜੇ ਨੇ, ਹਾਲੇ ਮੇਰਾ ਸਾਲ ਪਿਆ ਬੀਏ ਦਾ, ਮੈਂ ਪੂ- ਪੂਰੀ ਪੜ੍ਹਾਈ ਕਰਨੀ ਆ ਆਪਦੀ।
ਮੈਂ ਕਿਹਾ ਦੇਖੀ ਤੇਰੀ ਉੱਥੀ ਵੀ ਇਕੱਠੀ ਹੋ ਗਈ ਜਦੋਂ ਐਡਾ ਬੱਠਲ ਚਕਾਇਆ ਨਾ ਅਗਲੇ ਨੇ, ਆਏ ਹਾਏ।
ਤੇਰੇ ਮੈਂ ਜਾ ਕੇ ਦੇਖ ਕੇ ਆਉਂਗਾ ਵੀ ਤੇਰੇ ਨਾਲ ਕੀ ਕੀ ਕਰਦੇ ਨੇ।
ਹੁਣ ਤੂੰ ਜਾਣ ਦਾ ਕੀ ਲਏਂਗਾ ਉਰੋਂ ਵੀ ਦੱਸ ਦੇ।
ਕੁਛ ਨਹੀਂ ਲੈਂਦੇ।
ਭੌਂਕੀ ਜਾਂਦਾ ਹੈ।
ਮੈਂ ਤੈਨੂੰ ਐਂ ਕਹਿਣ ਆਇਆ ਸੀ ਵੀ ਮੇਰੇ ਕੱਪੜਿਆਂ ਬਾਰੇ ਵੀ ਕਹਿ ਦੀ ਫਿਰ।
ਕੋਈ ਨਾ, ਤੇਰੇ ਵਾਸਤੇ ਲਈ ਖੜੀ ਆਂ ਮੈਂ, ਉਹ ਕਿਹੜੇ ਹੁੰਦੇ ਨੇ ਕੁੜਤੇ ਪਜਾਮੇ, ਉਹੀ ਲੈ ਕੇ ਆਉਂਗੀ ਬ੍ਰਾਂਡਡ।
ਵਾਟਰ ਪ੍ਰੂਫ ਲਿਆਵਾਂਗੇ ਆਪਾਂ, ਵਾਟਰ ਪ੍ਰੂਫ ਜਿਹਦੇ ਵਿੱਚ ਪਾਣੀ ਨਹੀਂ ਲੰਘਦਾ ਨਾ। ਤੇਰੇ ਵਿਆਹ 'ਚ ਨਾ ਮੈਂ ਕੋਕੋ ਕੋਲਾ ਕੁੜਤੇ ਪਜਾਮੇ 'ਚ ਪਾ ਕੇ ਆਇਆ ਖੜਾਈ ਜਾਊਂਗਾ ਬੈਠਾ।
ਹਾਂ, ਜਿਨ੍ਹਾਂ ਤੇ ਪ੍ਰੈਸ ਕਰਨ ਦੀ ਵੀ ਲੋੜ ਨਹੀਂ ਪੈਂਦੀ। ਸੰਤਰੀ ਰੰਗ ਪਾ ਲਈ, ਪੀਲੀਆਂ ਪਾ ਲਈ ਜਰਾਬਾਂ।
ਨਾ ਸਾਧ ਰੰਗੇ ਲਿਆਉਂਗਾ। ਦੇਖੀ ਉਹਦਾ ਖੁੰਡਾ ਚੱਕ ਲਿਆ ਬਾਪੂ ਦਾ, ਦੇਖੀ ਚੱਲ। ਦੱਸ ਦੇ, ਦਵਾ ਦੇਂਗੇ ਕੱਪੜੇ, ਕਹਿ ਦੇਂਗੇ ਬਾਪੂ ਨੂੰ।
ਤੇਰੇ ਲਾਵਾਂ ਤੇਰੇ ਨਾਲ ਪਲਸ।
ਨਾ ਵਗ ਜਾ ਫਿਰ। ਮੈਂ ਹੀ ਪੁੱਛਣੇ ਆਇਆ ਸੀਗਾ ਮੈਂ ਤਾਂ ਖੇ-
ਏ ਮੰਮੀ, ਹਟਾ ਲੈ ਇਹਨੂੰ, ਸੜਿਆ ਹੋਇਆ ਗੂੰ ਖਾਣੇ ਨੂੰ।
ਇਹ ਚੁੱਪ ਕਰ ਜਾਏ ਤੂੰ।
ਸੜਿਆ ਹੋਇਆ।
ਹੁਣ ਬੋਲੀ ਫਿਰ। ਮੈਂ ਤੈਨੂੰ ਐਂ ਕਹਿੰਦਾ ਸੀਗਾ, ਮੈਂ ਕਿਹਾ ਵੀ
ਕੀ ਕਹਿੰਦਾ ਤੀ ਤੁਸੀਂ? ਕੀ ਕਹਿੰਦਾ ਤੀ?
ਆ ਆ ਵੱਡਾ ਗਾ।
ਲਿਆ ਪ੍ਰੀਤ ਚਾਹ।
ਆ ਗਈ। ਲੋ ਵੀਰੇ,
ਲਿਆ ਯਾਰ।
ਮੇਰੀ ਗੱਲ ਸੁਣ।
ਹਾਂ
ਮੰਮੀ ਦਾ ਫੋਨ ਆਇਆ ਸੀ, ਉਧਰੋਂ ਤਾਂ ਕੋਈ ਜਵਾਬ ਹੀ ਨਹੀਂ ਆਇਆ। ਹੁਣ ਫਿਰ ਕੀ ਕਹੀਏ ਉਹਨਾਂ ਨੂੰ?
ਕਹਿਣਾ ਤਾਂ ਕੀ ਹੈ ਪ੍ਰੀਤ, ਹੁਣ ਚਾਚੇ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਮੈਂ ਆਪਦੇ ਧੀ ਪੁੱਤ ਦਾ ਕੁਛ ਬਣਾ ਦਾਂ। ਉਹ ਤਾਂ ਉਹੀ ਪੁਰਾਣੀਆਂ ਗੱਲਾਂ ਲੈ ਕੇ ਬੈਠਾ ਹੈ।
ਹੁਣ ਆਪਾਂ ਕੀ ਕਰੀਏ? ਆਪਾਂ ਤਾਂ ਸੋਚਦੇ ਸੀ ਵੀ ਚੱਲ ਕਿਸੇ ਆਪਦੀ ਦੀ ਜ਼ਿੰਦਗੀ ਬਣ ਜੇ, ਵਧੀਆ ਗੱਲ ਆ, ਪਰ ਜਦੋਂ ਉਹਦੇ ਮਾਂ-ਬਾਪ ਹੀ ਨਹੀਂ ਚਾਹੁੰਦੇ, ਹੁਣ ਐਵੇਂ ਧੱਕਾ ਵੀ ਨਹੀਂ ਕਰ ਸਕਦੇ ਆਪਾਂ ਕਿਸੇ ਨਾਲ।
ਧੱਕਾ ਤਾਂ ਨਹੀਂ ਕਰ ਸਕਦੇ, ਬਸ ਐਂ ਸੀ ਵੀ ਚੱਲ ਜਸ਼ਨ ਤੇ ਲਵਪ੍ਰੀਤ ਦੀ ਜ਼ਿੰਦਗੀ ਬਣ ਜਾਂਦੀ, ਵੀ ਕੱਲ ਨੂੰ ਲੋਕ ਐਂ ਨਹੀਂ ਕਹਿਣਗੇ ਵੀ ਆਪ ਤਾਂ ਬਾਗੇ ਆਪਦੇ ਭਾਈ ਦੇ ਜਵਾਕਾਂ ਬਾਰੇ ਕੁਛ ਸੋਚਿਆ ਨਹੀਂ।
ਹੋਰ ਆਪਾਂ ਤਾਂ ਬਥੇਰਾ ਕੁਝ ਸੋਚਿਆ, ਅਗਲਾ ਹੀ ਨਹੀਂ ਸੋਚਣ ਦਿੰਦਾ। ਐਂ ਕਰਦੇ ਆ ਹੁਣ ਫਿਰ ਆਪਣੀ ਭੂਆ ਦੀ ਕੁੜੀ ਨੂੰ ਇਹ ਕਹਿ ਦਿੰਨੇ ਆ। ਮੈਂ ਤਾਂ ਕਹਿੰਦੀ ਸੀ ਵੀ ਚੱਲ ਲਵਪ੍ਰੀਤ ਨੂੰ ਲੈ ਜਾਂਗੇ, ਮੇਰੀ ਲਾਪੀ ਨਾਲ ਵਧੀਆ ਮੱਤ ਮਿਲਦੀ ਹੈ।
ਹਾਂ, ਫਿਰ ਭੂਆ ਦੀ ਕੁੜੀ ਨੂੰ ਕਹਿ ਦਿੰਦੇ। ਨਹੀਂ ਫਿਰ ਐਂ ਕਰਾਂਗੇ, ਜੇ ਚਾਚਾ ਦੋ ਚਾਰ ਮਹੀਨੇ ਤੱਕ ਮੰਨ ਗਿਆ, ਨਾਲੇ ਲਵਪ੍ਰੀਤ ਦੀ ਡਿਗਰੀ ਪੂਰੀ ਹੋ ਜੂ, ਫਿਰ ਦੇਖ ਲਾਂਗੇ।
ਮੈਨੂੰ ਤਾਂ ਨਹੀਂ ਲੱਗਦਾ ਖੜੂਸ ਜਾਂ ਮੰਨੂਗਾ ਉਹ।
ਚੱਲ ਦੇਖੀ ਜਾਊਗੀ। ਨਹੀਂ ਫਿਰ ਐਂ ਕਰਾਂਗੇ, ਚੋਰੀਆਂ ਚੋਰੀਆਂ ਉਹਦਾ ਪਾਸਪੋਰਟ ਅਪਲਾਈ ਕਰ ਦਾਂਗੇ, ਇੱਕ ਦਿਨ ਕਾਲਜ ਦੇ ਬਹਾਨੇ ਲੈ ਜਾਂਗੇ। ਗੱਲ ਕਰ, ਕਾਲਜ ਦੋ ਵਜੇ ਖਤਮ ਹੋ ਜਾਂਦਾ, ਐ ਨਹੀਂ ਪਤਾ ਉੱਥੇ ਸ਼ਾਮ ਹੋ ਜੇ।
ਪਤਾ ਹੈ ਤੈਨੂੰ, ਉਹ ਕਿਤੇ ਵੀ ਜਾਂਦੀ ਹੈ ਪਿੱਛੇ ਪਿੱਛੇ ਆਂਦੇ ਸੀਆਈਡੀ ਵਾਂਗੂ, ਜਿਵੇਂ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ। ਕਿੱਥੋਂ ਉਹਨੂੰ ਪਾਸਪੋਰਟ ਬਣਵਾਉਣ ਦੇ ਦੂਗਾ ਉਹ? ਘਰੋਂ ਤਾਂ ਪੈਰ ਨਹੀਂ ਪੱਟਣ ਦਿੰਦਾ।
ਚੱਲ ਤੂੰ ਰੋਟੀ ਬਣਾ ਦੇ ਪ੍ਰੀਤ, ਫਿਰ ਮੈਂ ਖਾ ਕੇ ਨਾ ਬਰੇਟੇ ਜਾ ਕੇ ਆਊਂ, ਮੈਨੂੰ ਕੰਮ ਹੈ ਥੋੜ੍ਹਾ ਜਿਹਾ।
ਬਣਾਉਣੀ ਆ, ਸਬਜ਼ੀ ਰੱਖੀ ਹੋਈ ਸੀਗੀ। ਨਾਲੇ ਮੰਮੀ ਨਾਲ ਕਰ ਲਈ ਗੱਲ।
ਹਾਂ ਕੋਈ ਨਹੀਂ, ਮੈਂ ਕਰ ਲੂੰ।
ਉਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਕੁੜੀਏ ਕਿਸਮਤ ਥੁੜੀਏ ਦਾ ਸੈਕਿੰਡ ਪਾਰਟ ਤੁਸੀਂ ਹੁਣੇ-ਹੁਣੇ ਵੇਖ ਕੇ ਹਟੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਤੁਸੀਂ ਸਾਰੇ ਜਣੇ ਕਹਿ ਰਹੇ ਸੀਗੇ ਕਿ ਕਿਰਾਏ ਦੇ ਕਮਰੇ ਤੋਂ ਬਾਅਦ ਕੋਈ ਇਹੋ ਜਿਹੀ ਸੀਰੀਜ਼ ਲੈ ਕੇ ਆਇਓ ਜਿਹੜੀ ਦੇ ਵਿੱਚ ਬਹੁਤ ਸਾਰੇ ਮੈਸੇਜ ਇਕੱਠੇ ਹੋਣ ਤੇ ਸਾਨੂੰ ਸਾਰਿਆਂ ਨੂੰ ਪਸੰਦ ਵੀ ਆਵੇ। ਉਮੀਦ ਕਰਦੀ ਹਾਂ ਕਿ ਇਹ ਵੀ ਤੁਹਾਨੂੰ ਬਹੁਤ ਪਸੰਦ ਆਏਗੀ। ਹਾਲੇ ਤਾਂ ਤੁਸੀਂ ਸਿਰਫ ਦੋ ਪਾਰਟ ਵੇਖਿਆ ਹੈ, ਤੁਸੀਂ ਆਉਣ ਵਾਲੇ ਪਾਰਟਸ ਦੇ ਵਿੱਚ ਵੇਖਿਓ ਕਿ ਸਟੋਰੀ ਕਿਵੇਂ ਹੁੰਦੀ ਹੈ। ਇਹਦੇ 'ਚ ਇਹ ਦਿਖਾਇਆ ਗਿਆ ਕਿ ਕੁੜੀਆਂ ਨੂੰ ਆਪਣੇ ਸੁਪਨੇ ਕਈ ਵਾਰ ਮਨ 'ਚ ਹੀ ਮਾਰਨੇ ਪੈ ਜਾਂਦੇ ਨੇ ਤੇ ਕੁੜੀਆਂ ਦੀ ਕਿਸਮਤ ਕਈ ਵਾਰ ਰੱਬ ਇਹੋ ਜਿਹੇ ਲਿਖ ਦਿੰਦਾ ਵੀ ਉਹ ਕੁਛ ਨਾ ਕੁਛ ਚਾਹ ਕੇ ਵੀ ਨਹੀਂ ਵਿਚਾਰੀਆਂ ਕਰ ਪਾਉਂਦੀਆਂ। ਉਹਨਾਂ ਨਾਲ ਇੰਨਾ ਕੁਛ ਹੁੰਦਾ ਘਰੇ, ਵਿਤਕਰਾ ਹੁੰਦਾ ਮੁੰਡੇ ਤੇ ਕੁੜੀਆਂ ਦੇ ਵਿੱਚ, ਕਿੱਦਾਂ ਲੋਕਾਂ ਦੀ ਸੋਚ ਹੁੰਦੀ ਹੈ ਕੁੜੀਆਂ ਨੂੰ ਪੜ੍ਹਾਓ ਨਾ, ਕੁੜੀਆਂ ਨੂੰ ਛੇਤੀ ਵਿਆਹ ਦਿਓ, ਜੇ ਵੋ, ਹੈ ਨਾ। ਤੇ ਬਹੁਤ ਹੀ ਸੋਹਣੀਆਂ ਸੋਹਣੀਆਂ ਗੱਲਾਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ। ਅੱਗੇ ਵੇਖਦੇ ਹਾਂ ਆਪਾਂ ਜੀ ਕੌਣ ਹੀਰੋ ਹੁੰਦਾ ਫਿਲਮ ਦਾ, ਕਿਹਦੇ ਨਾਲ ਉਹਨਾਂ ਦੀ ਲਵ ਸਟੋਰੀ ਚੱਲਦੀ ਹੈ ਦੋਵੇਂ ਸਹੇਲੀਆਂ ਦੀ, ਤੇ ਉਹਨਾਂ ਦਾ ਵਿਆਹ ਕਿਹਦੇ ਨਾਲ ਹੁੰਦਾ ਤੇ ਉਹਨਾਂ ਦੇ ਸੁਪਨੇ ਪੂਰੇ ਹੁੰਦੇ ਨੇ ਕਿ ਨਹੀਂ। ਇਹਨਾਂ ਚੀਜ਼ਾਂ ਨੂੰ ਜਾਣਨ ਵਾਸਤੇ ਤੁਸੀਂ ਜੁੜੇ ਰਹੋ ਅਗਲੇ ਐਪੀਸੋਡ ਦੇ ਤੱਕ। Thank you ਜੀ।